ਲਗਭਗ 125 150 ਕਿੱਲਾ ਜ਼ਮੀਨ ਸੀਗੀ ਜੀ। ਪੰਜ ਭਰਾ ਸੀਗੇ ਜੀ।
ਹੂੰ।
ਜਿਹੜੇ ਦੋ ਸੀਗੇ ਜੀ, ਦੋ ਤਾਂ ਉਹਨਾਂ ਨੇ ਪਹਿਲਾਂ ਹੀ ਮਾਰਤੇ ਸੀਗੇ ਜੀ, ਮਤਲਬ ਕਿਸੇ ਨਾਲ ਦੁਸ਼ਮਣੀ ਸੀਗੀ ਪਿੰਡ ਦੇ ਵਿੱਚ ਹੀ।
ਅੱਛਾ, ਲਾਗ ਡਾਟ ਚ ਮਰ ਗਏ।
ਹਾਂਜੀ ਹਾਂਜੀ, ਲਾਗ ਡਾਟ 'ਚ ਮਾਰੇ ਗਏ ਜੀ। ਤਿੰਨ ਰਹਿ ਗਏ ਜੀ ਤੇ ਉਹਨਾਂ ਨੇ ਸਾਰੀ ਜ਼ਮੀਨ ਹੀ ਮਤਲਬ ਗਵਾਤੀ ਜੀ। ਦਾਦਾ ਜੀ ਡੈਥ ਤੋਂ ਬਾਅਦ ਹੀ ਫਾਦਰ ਸਾਹਿਬ ਆਰਮੀ 'ਚ ਭਰਤੀ ਹੋ ਜਾਂਦੇ ਜੀ।
ਹੂੰ।
ਸਰਵਿਸ 15 ਸਾਲ ਦੀ ਹੁੰਦੀ ਹੈ ਜੀ ਟੋਟਲ, ਉਹਦੇ ਵਿੱਚ 5 ਸਾਲ ਹੀ ਸਰਵਿਸ ਕਰਦੇ ਜੀ ਫਾਦਰ ਸਾਹਿਬ।
ਹੂੰ ਹੂੰ ਹੂੰ।
ਆਰਮੀ ਨੇ ਕੋਈ ਰੂਲ ਕੱਢਿਆ ਸੀਗਾ, ਮਤਲਬ ਜਿਹਨੇ ਜਾਣਾ ਉਹ ਜਾ ਸਕਦਾ, ਕੋਈ ਜੰਗ ਵਗੈਰਾ ਲੱਗੀ ਸੀਗੀ ਜੀ।
ਹੂੰ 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 ਹੂੰ।
ਉਹ ਫਾਦਰ ਸਾਹਿਬ ਉਹਦੇ ਵਿੱਚ ਆ ਗਏ ਸੀਗੇ ਜੀ ਤੇ ਉਹਨਾਂ ਦੀ ਪੈਨਸ਼ਨ ਲੱਗ ਗਈ ਸੀ। ਮੈਰਿਜ ਦਾ ਮਤਲਬ ਆਰਮੀ ਨੇ ਬਹੁਤ ਚਿੱਠੀਆਂ ਵੀ ਭੇਜੀਆਂ ਕਿ ਮਤਲਬ ਤੁਸੀਂ ਮੈਰਿਜ ਦਾ ਆਪਣਾ ਲਿਖਵਾਓ ਇੱਥੇ, ਵੀ ਆਪਣੀ ਮਤਲਬ ਵਾਈਫ ਦਾ ਨਾਮ ਦਰਜ ਕਰਵਾਓ ਇੱਥੇ, ਪਰ ਉਹਨਾਂ ਨੇ ਨਹੀਂ ਕਰਵਾਇਆ ਜੀ।
ਹੂੰ। ਹੂੰ ਹੂੰ। ਇਹ ਰਿਕਾਰਡ 'ਚ ਹੀ ਨਹੀਂ ਸੀਗਾ।
ਹਾਂਜੀ, ਰਿਕਾਰਡ 'ਚ ਹੀ ਹੈ ਨਹੀਂ ਸੀਗਾ ਜੀ ਕਿ ਮਤਲਬ ਉਹਨਾਂ ਦੀ ਮੈਰਿਜ ਹੋਈ ਹੈ। ਬੱਚਿਆਂ ਦਾ ਤਾਂ ਹੋਣਾ ਕੀ ਹੈ ਜੀ, ਸਾਡਾ ਤਾਂ ਹੋਣਾ ਹੀ ਕੀ ਹੈ ਉੱਥੇ ਨਾਮ।
ਕਿੰਨੇ ਸਾਲ ਉਹਨਾਂ ਨੇ ਪੈਨਸ਼ਨ ਲਈ ਤੇ ਕਿੰਨੇ ਸਾਲ ਉਹਨਾਂ ਨੇ ਸਰਵਿਸ ਕੀਤੀ?
ਸਰਵਿਸ 5 ਸਾਲ ਕੀਤੀ ਸੀ ਜੀ ਤੇ ਉਦੋਂ ਪੈਨਸ਼ਨ ਲੱਗ ਗਈ ਸੀ, ਲਗਭਗ ਕੋਈ 30 ਕੁ ਸਾਲ ਦੇ ਨੀਅਰ ਅਬਾਊਟ ਪੈਨਸ਼ਨ ਲੈਂਦੇ ਰਹੇ ਜੀ।
ਹਾਂ। 30-35 ਸਾਲ ਉਹਨਾਂ ਨੇ ਟੋਟਲ ਹੋਊਗਾ ਸਰਵਿਸ ਤੇ ਪੈਨਸ਼ਨ ਪਾ ਕੇ।
ਹਾਂਜੀ ਹਾਂਜੀ, ਪੈਨਸ਼ਨ ਪਾ ਕੇ। ਹਾਂਜੀ
ਤੇ ਇੰਨੇ ਟਾਈਮ ਦੇ ਵਿੱਚ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਲਿਖਵਾਇਆ ਕਿ ਉਹ ਮੈਰਿਡ ਨੇ।
ਹਾਂਜੀ, ਮੰਮੀ ਨੂੰ ਕੁੱਟਦੇ ਮਾਰਦੇ ਵੀ ਸੀਗੇ ਜੀ।
ਹੂੰ। ਅੱਛਾ, ਕੁੱਟਮਾਰ ਹੁੰਦੀ ਸੀ?
ਹਾਂਜੀ, ਕੁੱਟਮਾਰ ਕਰਦੇ ਰਹਿਣਾ, ਮਤਲਬ ਘਰੋਂ ਕੱਢ ਦਿੰਦੇ ਸੀਗੇ ਜੀ। ਤੇ ਫੈਮਿਲੀ ਦੇ ਵਿੱਚ ਅਸੀਂ ਨਾ ਚਾਰ ਭਾਈ ਸੀਗੇ ਜੀ, ਠੀਕ ਹੈ ਜੀ, ਤਿੰਨ ਸਿਸਟਰ ਸੀਗੀਆਂ।
ਹੂੰ।
ਸਿਸਟਰ ਤਾਂ ਫਾਦਰ ਸਾਹਿਬ ਨੇ ਵਿਆਹਤੀਆਂ ਸੀਗੀਆਂ ਜੀ, ਜ਼ਮੀਨ ਵੇਚਣ ਤੇ ਹੋ ਗਏ ਜੀ।
ਅੱਛਾ। ਤੇ ਜਿਹੜੀ ਪੈਨਸ਼ਨ ਆਉਂਦੀ ਸੀ ਉਹਨਾਂ ਦੀ, ਉਹ ਕਿੱਥੇ ਜਾਂਦੀ?
ਪੈਨਸ਼ਨ ਬਸ ਇਦਾਂ ਹੀ ਘਰੇ ਮਾੜੀ ਮੋਟੀ ਦੇ, ਜੇ ਜੀ ਕੀਤਾ ਦੇ ਦੇਣੀ, ਜੇ ਨਾ ਜੀ ਕੀਤਾ ਤੇ ਨਹੀਂ ਦੇਣੀ, ਬਸ ਆਪਦੀ ਖਾਣ ਪੀਣ ਤੇ ਬਸ।
ਦਾਰੂ ਹੀ ਪੀਣੀ।
ਹਾਂਜੀ, ਦਾਰੂ ਪੀ ਜਾਣੀ, ਕਈ ਵਾਰੀ ਤਾਂ ਸੁਬਾਹ ਹੀ ਲੱਗ ਜਾਂਦੇ ਸੀਗੇ ਜੀ ਪੀਣ।
ਅੱਛਾ, ਜਿੰਨੀ ਸਰਵਿਸ ਕੀਤੀ ਦਾਰੂ ਹੀ ਪੀਤੀ ਹੈ।
ਹਾਂਜੀ, ਪੈਨਸ਼ਨ ਦਾ ਤਾਂ ਸਾਰਾ ਮਤਲਬ ਦਾਰੂ 'ਚ ਹੀ ਉਡਾ ਦਿੰਦੇ ਸੀਗੇ ਜੀ।
ਕੋਈ ਵਿਆਹ ਨਹੀਂ ਕੀਤਾ ਉਹਦਾ, ਕੋਈ ਕੁਛ ਨਹੀਂ ਕੀਤਾ, ਘਰ ਦਾ ਕੰਮ ਉਹਦੀ ਸਿਰਫ ਆਪਣੇ ਆਪ ਤੇ ਲਾਈ, ਦਾਰੂ ਹੀ ਪੀਤੀ।
ਹਾਂਜੀ, ਉਹਦਾ ਕੁਛ ਨਹੀਂ ਬਣਾਇਆ ਜੀ, ਘਰ ਦਾ ਕੁਛ ਨਹੀਂ ਬਣਾਇਆ ਜੀ ਉਹਨਾਂ ਨੇ। ਹਾਂਜੀ ਹਾਂਜੀ, ਇਕੱਲੇ ਦਾਰੂ ਹੀ ਪੀਤੀ ਜੀ ਬਸ ਉਹਨਾਂ ਨੇ।
ਹੂੰ
ਵੱਡਾ ਬ੍ਰਦਰ ਸੀ ਜਿਹੜਾ ਜੀ, ਤੇ ਉਹਦਾ ਅੰਮ੍ਰਿਤ ਛਕਿਆ ਸੀ, ਉਹ ਦਾਰੂ ਪੀਣ ਤੋਂ ਰੋਕਦਾ ਵਗੈਰਾ ਸੀਗਾ ਜੀ ਉਹਨਾਂ ਨੂੰ।
ਹੂੰ ਹੂੰ ਹੂੰ।
ਨਾਲ ਜ਼ਮੀਨ ਸੀ ਜੀ ਘਰ ਦੇ, ਉੱਥੇ ਨਾ ਟਿੱਬਾ ਸੀਗਾ ਜੀ, ਤੇ ਉਦਣ ਕਿਤੇ ਮਾੜੀ ਜਿਹੀ ਬਹਿਸ ਹੋਈ ਜੀ ਵੱਡੇ ਭਰਾ ਨਾਲ।
ਹੂੰ। ਅੱਛਾ। ਹੂੰ
ਫਾਦਰ ਸਾਹਿਬ ਕਹਿੰਦੇ ਮੈਂ ਤੈਨੂੰ ਮਾਰ ਦੂੰ, ਮੈਂ ਐਂ ਕਰ ਦੂੰ, ਉਹ ਅੱਗੇ ਵੀ ਕਹਿ ਦਿੰਦੇ ਸੀਗੇ ਜੀ। ਸਾਨੂੰ ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀਗਾ ਜੀ ਕਿ ਵੀ ਐਂ ਵੀ ਹੋ ਜਾਊਗਾ।
ਹੂੰ
ਤੇ ਉਸ ਦਿਨ ਰਾਤ ਨੂੰ ਕਿਤੇ ਸਾਰੇ ਮਤਲਬ ਸੌਂ ਗਏ ਵਾਹਵਾ ਲੇਟ ਤੱਕ, ਮਤਲਬ ਰਾਤ ਨੂੰ ਫਾਦਰ ਸਾਹਿਬ ਨੇ ਵੱਡੇ ਬ੍ਰਦਰ ਨੂੰ ਮਤਲਬ ਮਾਰਤਾ ਸੀਗਾ ਜੀ। ਬ੍ਰਦਰ ਸੁੱਤੇ ਪਏ ਸੀਗੇ ਜੀ, ਸਿਰ ਦੇ ਵਿੱਚ ਉਹਨਾਂ ਨੇ ਮਤਲਬ ਮਾਰੀ ਸੀ, ਸੱਟ ਮਾਰੀ ਸੀ ਜੀ।
ਹੂੰ ਹੂੰ ਹੂੰ। ਸਿਰ 'ਤੇ ਸੱਟ ਮਾਰੀ, ਫਿਰ ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਸਿਰ 'ਤੇ ਸੱਟ ਮਾਰੀ ਜੀ। ਹਾਂਜੀ, ਨਾ
ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਤੁਹਾਡੇ ਭਰਾ ਨੂੰ ਮਾਰਤਾ ਉਹਨਾਂ ਨੇ?
ਫਾਦਰ ਸਾਹਿਬ ਨੇ ਮਤਲਬ ਵੀ ਜਦੋਂ ਮਾਰਤਾ ਤੇ ਉਦੋਂ ਮੰਮੀ ਨੂੰ ਆ ਕੇ ਦੱਸਤਾ, ਕਹਿੰਦੇ ਕਿ ਵੀ ਇਹ ਤੇਰੇ ਮੁੰਡੇ ਨੂੰ ਮੈਂ ਮਾਰਤਾ ਤੇ ਚੱਕ ਲਓ।
ਹੂੰ।
ਤੇ ਹਾਂਜੀ, ਆਪ ਆ ਕੇ ਦੱਸਤਾ।
ਆਪ ਆ ਕੇ ਦੱਸਤਾ ਤੁਹਾਡੀ ਮਦਰ ਨੂੰ?
ਹਾਂਜੀ ਹਾਂਜੀ, ਤੇ ਕਹਿੰਦੇ ਜੇ ਰੌਲਾ ਪਾਇਆ ਵੀ ਤੈਨੂੰ ਵੀ ਮਾਰ ਦੂੰ ਮੈਂ ਨਾਲ।
ਤੈਨੂੰ ਵੀ ਮਾਰ ਦੂੰ।
ਹਾਂਜੀ ਮੈਡਮ, ਅਸੀਂ ਸੱਤ ਭੈਣ ਭਰਾ ਸੀਗੇ ਜੀ, ਤਿੰਨ ਸਿਸਟਰ ਹੈ ਜੀ ਤੇ ਚਾਰ ਬ੍ਰਦਰ ਹੈ ਜੀ।
ਅੱਛਾ ਜੀ। ਹੂੰ
ਹਾਂਜੀ, ਦੋ ਬ੍ਰਦਰ ਹੁਣ ਐਕਸਪਾਇਰ ਹੋ ਚੁੱਕੇ ਹੈ ਜੀ, ਠੀਕ ਹੈ, ਹੁਣ ਦੋ ਅਸੀਂ ਇਸ ਟਾਈਮ ਹੈਗੇ ਹਾਂ ਜੀ।
ਹੂੰ
ਤੇ ਫਾਦਰ ਸਾਹਿਬ ਐਕਸ ਸਰਵਿਸਮੈਨ ਸੀਗੇ ਜੀ, ਆਰਮੀ ਦੇ ਵਿੱਚ ਸੀਗੇ।
ਹੂੰ ਹੂੰ। ਉਸ ਤੋਂ ਪਹਿਲਾਂ ਤੁਸੀਂ ਦੱਸਦੇ ਸੀ ਕਿ ਤੁਹਾਡੇ ਦਾਦਾ ਜੀ ਦਾ ਵੀ ਬਹੁਤ ਨਾਮ ਸੀਗਾ, 150 ਕਿੱਲਾ ਪੈਲੀ ਉਹਨਾਂ ਨੇ ਬਣਾਈ ਹੋਈ ਸੀਗੀ।
ਹਾਂਜੀ, ਦਾਦਾ ਜੀ ਦਾ ਬਹੁਤ ਨਾਮ ਸੀਗਾ ਜੀ।
ਹੂੰ।
ਵੈਸੇ ਮਤਲਬ ਮੈਂ ਤਾਂ ਨਹੀਂ ਦੇਖਿਆ ਜੀ ਉਹਨਾਂ ਨੂੰ।
ਸੁਣੀਆਂ ਨਹੀਂ ਗੱਲਾਂ?
ਹਾਂਜੀ, ਗੱਲਾਂ ਸੁਣੀਆਂ ਜੀ, ਪਿੰਡ ਦੇ ਵਿੱਚੋਂ ਸੁਣਦੇ ਰਹਿੰਦੇ ਹਾਂ ਜੀ ਆਮ ਹੀ, ਮਤਲਬ ਬਜ਼ੁਰਗ ਦੱਸਦੇ ਹੁੰਦੇ ਜੀ, ਕਹਿੰਦੇ ਕਿ ਵੀ ਲਗਭਗ 125 150 ਕਿੱਲਾ ਜ਼ਮੀਨ ਸੀਗੀ ਜੀ ਆਸੇ-ਪਾਸੇ ਪਿੰਡਾਂ ਦੇ ਵਿੱਚ, ਮਤਲਬ ਬਹੁਤ ਨਾਮ ਸੀਗਾ ਜੀ ਉਹਨਾਂ ਦਾ।
ਹੂੰ। ਅੱਛਾ। ਹੂੰ।
ਤੇ ਉਸ ਤੋਂ ਬਾਅਦ ਜਿਹੜੇ ਸਾਡੇ ਚਾਚੇ ਤਾਏ ਸੀਗੇ ਜੀ, ਇਹ ਪੰਜ ਭਰਾ ਸੀਗੇ ਜੀ।
ਹੂੰ।
ਹਾਂਜੀ, ਤੇ ਉਸ ਤੋਂ ਬਾਅਦ ਜਿਹੜੇ ਦੋ ਸੀਗੇ ਜੀ, ਦੋ ਤਾਂ ਉਹਨਾਂ ਨੇ ਪਹਿਲਾਂ ਹੀ ਮਾਰਤੇ ਸੀਗੇ ਜੀ, ਮਤਲਬ ਕਿਸੇ ਨਾਲ ਦੁਸ਼ਮਣੀ ਸੀਗੀ ਪਿੰਡ ਦੇ ਵਿੱਚ ਹੀ।
ਅੱਛਾ, ਲਾਗ ਡਾਟ ਚ ਮਰ ਗਏ।
ਹਾਂਜੀ ਹਾਂਜੀ, ਲਾਗ ਡਾਟ 'ਚ ਮਾਰੇ ਗਏ ਜੀ।
ਹੂੰ।
ਤੇ ਜਿਹੜੇ ਸੀਗੇ ਉਹਦੇ ਵਿੱਚ ਇਨਵੋਲਵ ਸੀਗੇ, ਮਤਲਬ ਮੇਰੇ ਫਾਦਰ ਸਾਹਿਬ ਹੋਣੀ ਵੀ ਸੀਗੇ ਜੀ।
ਸੀਗੇ?
ਹਾਂਜੀ, ਮਤਲਬ ਸੁਣਦੇ ਆ ਜੀ ਪਿੰਡ ਦੇ ਵਿੱਚ ਫਾਦਰ ਸਾਹਿਬ, ਮੇ ਬੀ ਫਾਦਰ ਸਾਹਿਬ ਸੀਗੇ, ਹੋ ਸਕਦਾ ਚਾਚੇ ਤਾਏ ਹੋਣੇ ਜੀ ਵਿੱਚ, ਉਹ ਵੀ ਸੀਗੇ ਜੀ।
ਅੱਛਾ। ਹੂੰ ਹੂੰ।
ਉਹਨਾਂ ਨੇ ਮਤਲਬ ਮਰਵਾਤੇ ਸੀਗੇ ਜੇ, ਉਹਨਾਂ ਦਾ ਵੀ ਕਾਫੀ ਨਾਮ ਸੀਗੇ ਜੀ ਪਿੰਡਾਂ ਦੇ ਵਿੱਚ।
ਅੱਛਾ। ਹੂੰ ਹੂੰ ਹੂੰ।
ਤੇ ਉਸ ਤੋਂ ਬਾਅਦ ਜਿਹੜਾ ਤਿੰਨ ਰਹਿ ਗਏ ਜੀ, ਉਹਨਾਂ ਨੇ ਮਤਲਬ ਇੰਨਾ ਕੁ ਮਤਲਬ ਕਦਮ ਚੱਕਿਆ ਜੀ, ਇਸ ਹਿਸਾਬ ਨਾਲ ਘਰ ਸੰਭਾਲਿਆ ਮਤਲਬ, ਤੇ ਉਹਨਾਂ ਨੇ ਸਾਰੀ ਜ਼ਮੀਨ ਹੀ ਮਤਲਬ ਗਵਾਤੀ ਜੀ।
ਹੂੰ। ਤਾਏ ਚਾਚੇ ਨੇ?
ਹਾਂਜੀ, ਤਾਏ ਚਾਚਿਆਂ ਨੇ ਵੀ ਤੇ ਫਾਦਰ ਸਾਹਿਬ ਨੇ, ਫਾਦਰ ਸਾਹਿਬ ਹੋਣੇ, ਹਾਂਜੀ।
ਤਿੰਨ ਭਰਾ ਰਹਿ ਗਏ, ਤੁਹਾਡੇ ਭਰਾ ਹੋਣੇ, ਤੁਹਾਡੇ ਫਾਦਰ ਸਾਹਿਬ ਹੋਣੇ। ਹੂੰ।
ਉਹਨਾਂ ਨੇ ਮਤਲਬ ਸਾਰੀ ਜ਼ਮੀਨ ਹੀ ਗਵਾਤੀ ਜੀ ਆਪਦੀ।
150 ਕਿੱਲਾ।
ਹਾਂਜੀ, 100 ਜਿੰਨਾ ਵੀ 125 150 ਕਿੱਲਾ ਸੀਗਾ ਜੀ।
ਉਹਨਾਂ ਕੋਲ ਤਿੰਨਾਂ ਕੋਲ ਇਕੱਠੀ ਹੀ ਜ਼ਮੀਨ ਸੀਗੀ ਕਿ ਉਹਨਾਂ ਨੇ ਅਲੱਗ-ਅਲੱਗ ਕਰ ਲਈ ਸੀ?
ਹਾਂਜੀ, ਨਹੀਂ, ਅਲੱਗ-ਅਲੱਗ ਕਰ ਲਈ ਸੀ ਜੀ ਉਹਨਾਂ ਨੇ।
ਅੱਛਾ, ਠੀਕ ਹੈ।
ਹਾਂਜੀ, ਬਾਅਦ ਵਿੱਚ ਆ ਕੇ ਅਲੱਗ-ਅਲੱਗ ਕਰ ਲਈ ਸੀ ਜੀ, ਦਾਦਾ ਜੀ ਤੋਂ ਬਾਅਦ ਹੀ।
ਹੂੰ ਹੂੰ।
ਤੇ ਬਸ ਇੱਕ ਕੋਈ ਬੰਦਾ ਇਹ ਖਰੀਦੀ ਵੀ ਮਤਲਬ ਇੱਕ ਦੋ ਬੰਦਿਆਂ ਨੇ ਹੀ ਜੀ ਵਿੱਚੋਂ ਜਿਨ੍ਹਾਂ ਨੇ ਖਰੀਦੀ ਹੈ, ਉਹ ਉਹਨਾਂ ਨੂੰ ਆਪਸ 'ਚ ਲੜਾ ਦਿੰਦਾ ਸੀਗਾ ਜੀ।
ਅੱਛਾ। ਅੱਛਾ।
ਤੇ ਮੰਨ ਲਓ ਜਿਵੇਂ ਇੱਕ ਜੇਲ੍ਹ ਚਲਿਆ ਗਿਆ ਜੀ, ਉਹਨੂੰ ਛੁਡਾਉਣ ਦੀ ਖਾਤਰ ਉਹਨੇ ਜ਼ਮੀਨ ਲਿਖਾ ਲਈ ਤੇ ਉਸ ਤੋਂ ਬਾਅਦ ਉਹਨੂੰ ਛੁਡਾ ਲਿਆ, ਉਹ ਤੋਂ ਉਦੋਂ ਬਾਅਦ ਫੇਰ ਉਹਨਾਂ ਨੂੰ ਲੜਾਤਾ ਆਪਸ 'ਚ ਜੀ, ਚਾਚੇ ਤਾਇਆਂ ਨੂੰ ਤੇ ਫਾਦਰ ਸਾਹਿਬ ਹੋਣਾਂ ਨੂੰ, ਉਹ ਫੇਰ ਉਹਨਾਂ ਤੋਂ ਜ਼ਮੀਨ ਲਿਖਾ ਕੇ ਤੇ ਇਦਾਂ ਹੀ ਮਤਲਬ ਜ਼ਮੀਨ ਖਰੀਦ ਲਈ।
ਹਾਂ। ਹੂੰ। ਅੱਛਾ। ਹਾਂ। ਜੇਲ੍ਹ ਕੌਣ ਜਾਂਦਾ ਸੀਗਾ
ਫਾਦਰ ਸਾਹਿਬ ਹੋਣੀ ਜਾ ਵੜਦੇ ਸੀ ਕਦੇ, ਤਾਏ ਹੋਣੀ ਜਾ ਵੜਦੇ, ਲੜਕੇ ਜੀ ਮਤਲਬ ਆਪਸ 'ਚ ਕੇਸ ਕਰਵਾ ਦਿੰਦਾ ਸੀ ਨਹੀਂ ਉਹ।
ਇਹਨਾਂ ਚੋਂ? ਅੱਛਾ, ਕੇਸ ਕਰਵਾ ਕੇ ਤੁਹਾਡੇ ਤਾਏ ਚਾਚੇ ਨੂੰ ਜੇਲ੍ਹ ਕਰਵਾ ਕੇ ਤੇ ਜੀ ਜ਼ਮੀਨ ਲਿਖਵਾ ਲੈਂਦੇ।
ਹਾਂਜੀ ਹਾਂਜੀ ਹਾਂਜੀ।
ਅੱਛਾ।
ਦਾਦਾ ਜੀ ਡੈਥ ਤੋਂ ਬਾਅਦ ਹੀ ਫਾਦਰ ਸਾਹਿਬ ਆਰਮੀ 'ਚ ਭਰਤੀ ਹੋ ਜਾਂਦੇ ਜੀ।
ਹੂੰ
ਤੇ ਜਦੋਂ ਭਰਤੀ ਹੋ ਜਾਂਦੇ ਹੈ ਜੀ, ਉਸ ਤੋਂ ਬਾਅਦ ਸਰਵਿਸ 15 ਸਾਲ ਦੀ ਹੁੰਦੀ ਹੈ ਜੀ ਟੋਟਲ।
ਹੂੰ ਹੂੰ ਹੂੰ।
ਉਹਦੇ ਵਿੱਚੋਂ 5 ਸਾਲ ਹੀ ਸਰਵਿਸ ਕਰਦੇ ਜੀ ਫਾਦਰ ਸਾਹਿਬ।
ਅੱਛਾ।
5 ਸਾਲ ਤਾਂ ਕਰਦੇ, ਉਦੋਂ ਉਹਨਾਂ ਨੇ ਨਾ ਆਰਮੀ ਨੇ ਕੋਈ ਰੂਲ ਕੱਢਿਆ ਸੀਗਾ, ਮਤਲਬ ਜਿਹਨੇ ਜਾਣਾ ਉਹ ਜਾ ਸਕਦਾ, ਕੋਈ ਜੰਗ ਵਗੈਰਾ ਲੱਗੀ ਸੀਗੀ ਜੀ।
ਹੂੰ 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 ਹੂੰ।
ਉਹ ਫਾਦਰ ਸਾਹਿਬ ਉਹਦੇ ਵਿੱਚ ਆ ਗਏ ਸੀਗੇ ਜੀ ਤੇ ਉਹਨਾਂ ਦੀ ਪੈਨਸ਼ਨ ਲੱਗ ਗਈ ਸੀ।
ਮਤਲਬ ਜਿਹੜਾ ਘਰ ਜਾਣਾ ਚਾਹੁੰਦਾ ਜਾ ਸਕਦਾ,
ਹਾਂਜੀ, ਤੇ ਉਹਨਾਂ ਦੀ ਪੈਨਸ਼ਨ ਲੱਗ ਗਈ ਸੀ ਜੀ।
ਵੀ ਪੈਨਸ਼ਨ ਲਾ ਦਾਂਗੇ।
ਹਾਂਜੀ, ਕਿ ਪੈਨਸ਼ਨ ਲਾ ਦਾਂਗੇ ਆਰਮੀ ਕਹਿੰਦੀ ਸੀ। ਉਹ ਪੈਨਸ਼ਨ ਲਵਾ ਕੇ ਮਤਲਬ ਜਦੋਂ ਘਰੇ ਆ ਜਾਂਦੇ ਹੈ ਜੀ, ਉਸ ਤੋਂ ਬਾਅਦ ਮੈਰਿਜ ਹੋ ਜਾਂਦੀ ਉਹਨਾਂ ਦੀ।
ਅੱਛਾ, ਪਹਿਲਾਂ ਵਿਆਹ ਨਹੀਂ ਸੀ ਹੋਇਆ ਜਿੰਨਾ ਚਿਰ ਉਹ ਸਰਵਿਸ ਕੀਤੀ ਉਹਨਾਂ ਨੇ।
ਨਹੀਂ ਪਹਿਲਾਂ, ਹਾਂਜੀ, ਉਹਨਾਂ ਟਾਈਮ ਵਿਆਹ ਨਹੀਂ ਸੀ ਹੋਇਆ। ਉਸ ਤੋਂ ਬਾਅਦ ਜਦੋਂ ਮੈਰਿਜ ਹੋ ਜਾਂਦੀ ਹੈ ਜੀ, ਮੈਰਿਜ ਦਾ ਮਤਲਬ ਆਰਮੀ ਨੇ ਬਹੁਤ ਚਿੱਠੀਆਂ ਵੀ ਭੇਜੀਆਂ ਕਿ ਮਤਲਬ ਤੁਸੀਂ ਮੈਰਿਜ ਦਾ ਆਪਣਾ ਲਿਖਵਾਓ ਇੱਥੇ, ਵੀ ਆਪਣੀ ਮਤਲਬ ਵਾਈਫ ਦਾ ਨਾਮ ਦਰਜ ਕਰਵਾਓ ਇੱਥੇ, ਪਰ ਉਹਨਾਂ ਨੇ ਨਹੀਂ ਕਰਵਾਇਆ ਜੀ।
ਹੂੰ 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 ਹੂੰ
ਉਹ ਡਰਿੰਕ ਵਗੈਰਾ ਜ਼ਿਆਦਾ ਕਰਦੇ ਸੀਗੇ ਤੇ ਮੰਮੀ ਨੂੰ ਕੁੱਟਦੇ ਮਾਰਦੇ ਵੀ ਸੀਗੇ ਜੀ।
ਹੂੰ ਹੂੰ। ਅੱਛਾ, ਕੁੱਟਮਾਰ ਹੁੰਦੀ ਸੀ?
ਹਾਂਜੀ, ਕੁੱਟਮਾਰ ਕਰਦੇ ਰਹਿਣਾ, ਮਤਲਬ ਘਰੋਂ ਕੱਢ ਦਿੰਦੇ ਸੀਗੇ ਜੀ। ਮੈਂ ਇੱਕ ਵਾਰੀ ਨਾ ਜਮਾਂ ਛੋਟਾ ਜਿਹਾ ਸੀਗਾ ਜੀ ਉਦੋਂ, ਤੇ ਉਦੋਂ ਮੰਮੀ ਕਿਤੇ ਰੋਟੀ ਬਣਾਈ ਜਾਂਦੀ ਸੀਗੇ ਤੇ ਉਹਨਾਂ ਦੀ ਪੀਤੀ ਹੋਈ ਸੀਗੀ ਜੀ, ਦਾਰੂ ਜ਼ਿਆਦਾ ਪੀਤੀ ਸੀ ਕਰਕੇ ਉਹ ਪਹਿਲਾਂ ਤਾਂ ਮਤਲਬ ਮੈਂ ਵੈਸੇ ਹੀ ਗਾਲਾਂ ਕੱਢੀ ਗਏ, ਕਰੀ ਗਏ ਜੀ, ਕਹਿੰਦੇ ਕਿ ਵੀ ਐਂ ਹੋ ਗਿਆ, ਜਿਉਂ ਹੋ ਗਿਆ, ਮਤਲਬ ਜਿੱਦਾਂ ਵਾਹਵਾ ਕੁਛ ਬੋਲੀ ਗਏ ਜੀ।
ਹੂੰ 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 ਹੂੰ। ਅੱਛਾ।
ਤੇ ਫਿਰ ਮੰਮੀ ਤਾਂ ਅੱਗੋਂ ਬੋਲਦੇ ਨਹੀਂ ਸੀਗੇ ਜੀ, ਪਤਾ ਸੀਗਾ ਮੰਮੀ ਨੂੰ ਤਾਂ।
ਹੂੰ।
ਤੇ ਉਹ ਫਿਰ ਮਤਲਬ ਸੋਟੀ ਲੈ ਕੇ ਮੰਮੀ ਨੂੰ ਮਾਰਨ ਪੈ ਗਈ।
ਹੂੰ।
ਮੈਂ ਤਾਂ ਜਮਾਂ ਛੋਟਾ ਜਿਹਾ ਸੀਗਾ ਜੀ। ਫਿਰ ਮੰਮੀ ਨੇ ਚੱਕ ਕੇ ਮੈਨੂੰ ਮਤਲਬ ਚਲੇ ਗਏ ਜੀ ਕਿਸੇ ਦੇ ਘਰੇ।
ਹੂੰ।
ਘਰੇ ਜਾ ਕੇ ਮਤਲਬ ਕਿਸੇ ਦੇ ਰਾਤ ਰਹੇ ਸੀਗੇ ਉੱਥੇ। ਫਿਰ ਸੁਬਾਹ ਆਏ ਜੀ ਤੇ ਫਿਰ ਉਹਨਾਂ ਨੇ ਮਤਲਬ ਸਮਝਾਇਆ ਵੀ।
ਘਰੋਂ ਕੱਢ ਦਿੰਦੇ ਸੀਗੇ?
ਘਰੋਂ ਕੱਢ ਦਿੰਦੇ ਸੀਗੇ ਜੀ।
ਹੂੰ।
ਘਰੋਂ ਮਤਲਬ ਨਿਕਲਣ ਵਾਲਾ ਕੰਮ ਹੀ ਸੀਗਾ ਜੀ। ਮੰਮੀ ਫਿਰ ਡਰ ਜਾਂਦੇ ਸੀਗੇ।
ਉੱਥੇ ਰਹਿ ਕੇ ਕੁੱਟ ਤਾਂ ਖਾ ਨਹੀਂ ਸਕਦੇ ਸੀ।
ਹਾਂਜੀ, ਕੁੱਟਦੇ ਵੀ ਸੀਗੇ, ਮਤਲਬ ਏਦਾਂ ਡਰ ਵੀ ਸੀਗਾ ਜੀ ਕਿ ਵੀ ਮਤਲਬ ਵੀ ਹਾਂਜੀ, ਮਾਰ ਨਾ ਦੇਣ।
ਹਾਂ। ਮਾਰ ਨਾ ਦੇਣ।
ਇੱਕ ਘਰ ਸਾਡਾ ਮਤਲਬ ਖੇਤ ਦੇ ਵਿੱਚ ਸੀਗਾ ਜੀ, ਪਿੰਡ ਤੋਂ 2-2.5 ਕਿਲੋਮੀਟਰ ਦੂਰ ਪੈ ਜਾਂਦਾ ਸੀਗਾ ਜੀ।
ਅੱਛਾ।
ਆਸੇ-ਪਾਸੇ ਕੋਈ ਘਰ ਹੈ ਨਹੀਂ ਸੀਗਾ ਜੀ।
ਹੂੰ, ਤੇ ਕੋਈ ਛਡਾਉਣ ਵਾਲਾ ਵੀ ਨਹੀਂ ਸੀ?
ਹਾਂਜੀ ਹਾਂਜੀ, ਕੋਈ ਛਡਾਉਣ ਵਾਲਾ ਵੀ ਹੈ ਨਹੀਂ ਸੀਗਾ।
ਹੂੰ।
ਤੇ ਫੈਮਿਲੀ ਦੇ ਵਿੱਚ ਅਸੀਂ ਨਾ ਚਾਰ ਭਾਈ ਸੀਗੇ ਜੀ।
ਹੂੰ।
ਠੀਕ ਹੈ ਜੀ, ਤਿੰਨ ਸਿਸਟਰ ਸੀਗੀਆਂ। ਸਿਸਟਰ ਤਾਂ ਫਾਦਰ ਸਾਹਿਬ ਨੇ ਵਿਆਹਤੀਆਂ ਸੀਗੀਆਂ ਜੀ।
ਅੱਛਾ।
ਤੇ ਮਤਲਬ ਜ਼ਮੀਨ ਜਿਹੜੀ ਸੀਗੀ ਇਹਨਾਂ ਦੇ ਹਿੱਸੇ ਦੀ, ਜ਼ਮੀਨ ਨੂੰ ਵਾਢਾ ਲਾ ਲਿਆ ਜੀ ਇਹਨਾਂ ਨੇ, ਜ਼ਮੀਨ ਵੇਚਣ ਤੇ ਹੋ ਗਏ ਜੀ।
ਅੱਛਾ।
ਹਾਂਜੀ, ਜਦੋਂ ਸਿਸਟਰ ਦੀ ਮੈਰਿਜ ਕੀਤੀ ਤਿੰਨੋਂ ਦੀ, ਤੇ ਉਹਨਾਂ ਵਾਸਤੇ ਵੀ ਮਤਲਬ ਘਰ ਲੱਭੇ ਜੀ ਜਦੋਂ, ਤੇ ਉਦੋਂ ਵੀ ਜਦੋਂ ਵਿਆਹਿਆ ਉਹਨਾਂ ਨੂੰ, ਉਦੋਂ ਵੀ ਜ਼ਮੀਨ ਵੇਚ ਕੇ ਵਿਆਹਿਆ ਜੀ।
ਹੂੰ। ਹੂੰ। ਤੇ ਜਿਹੜੀ ਪੈਨਸ਼ਨ ਆਉਂਦੀ ਸੀ ਉਹਨਾਂ ਦੀ, ਉਹ ਕਿੱਥੇ ਜਾਂਦੀ?
ਪੈਨਸ਼ਨ ਬਸ ਇਦਾਂ ਹੀ ਘਰੇ ਮਾੜੀ ਮੋਟੀ ਦੇ, ਜੇ ਜੀ ਕੀਤਾ ਦੇ ਦੇਣੀ, ਜੇ ਨਾ ਜੀ ਕੀਤਾ ਤੇ ਨਹੀਂ ਦੇਣੀ, ਬਸ ਆਪਦੇ ਖਾਣ ਪੀਣ ਤੇ ਬਸ।
ਦਾਰੂ ਹੀ ਪੀਣੀ।
ਹਾਂਜੀ, ਦਾਰੂ ਪੀ ਜਾਣੀ। ਕਈ ਵਾਰੀ ਤਾਂ ਸੁਬਾਹ ਹੀ ਲੱਗ ਜਾਂਦੇ ਸੀਗੇ ਜੀ ਪੀਣ।
ਅੱਛਾ, ਜਿੰਨੀ ਸਰਵਿਸ ਕੀਤੀ ਦਾਰੂ ਹੀ ਪੀਤੀ ਹੈ।
ਹਾਂਜੀ, ਪੈਨਸ਼ਨ ਦਾ ਤਾਂ ਸਾਰਾ ਮਤਲਬ ਦਾਰੂ 'ਚ ਹੀ ਉਡਾ ਦਿੰਦੇ ਸੀਗੇ ਜੀ।
ਕੋਈ ਵਿਆਹ ਨਹੀਂ ਕੀਤਾ ਉਹਦਾ, ਕੋਈ ਕੁਛ ਨਹੀਂ ਕੀਤਾ, ਘਰ ਦਾ ਕੰਮ।
ਹਾਂਜੀ, ਉਹਦਾ ਕੁਛ ਨਹੀਂ ਬਣਾਇਆ ਜੀ, ਘਰ ਦਾ ਕੁਛ ਨਹੀਂ ਬਣਾਇਆ ਜੀ ਉਹਨਾਂ ਨੇ।
ਉਹਦੀ ਸਿਰਫ ਆਪਣੇ ਆਪ ਤੇ ਲਾਈ, ਦਾਰੂ ਹੀ ਪੀਤੀ।
ਹਾਂਜੀ ਹਾਂਜੀ, ਇਕੱਲੀ ਦਾਰੂ ਹੀ ਪੀਤੀ ਜੀ ਬਸ ਉਹਨਾਂ ਨੇ।
ਹੂੰ।
ਤੇ ਮਤਲਬ ਘਰੇ ਵੱਡਾ ਬ੍ਰਦਰ ਸੀ ਜਿਹੜਾ ਜੀ, ਉਹ ਰੋਕਦਾ ਸੀਗਾ ਜੀ।
ਹੂੰ।
ਉਹਦਾ ਅੰਮ੍ਰਿਤ ਛਕਿਆ ਸੀਗਾ ਜੀ ਸ਼ਰਾਬ।
ਤੁਹਾਡਾ ਭਰਾ ਜਿਹੜਾ ਸਾਰਿਆਂ ਤੋਂ ਵੱਡਾ ਹੈ?
ਹਾਂਜੀ। ਹਾਂਜੀ, ਸਭ ਤੋਂ ਵੱਡਾ ਸੀ ਜਿਹੜਾ ਜੀ।
ਹੂੰ।
ਤੇ ਉਹਦਾ ਅੰਮ੍ਰਿਤ ਛਕਿਆ ਸੀ, ਉਹ ਦਾਰੂ ਪੀਣ ਤੋਂ ਰੋਕਦਾ ਵਗੈਰਾ ਸੀਗਾ ਜੀ ਉਹਨਾਂ ਨੂੰ।
ਹੂੰ ਹੂੰ ਹੂੰ।
ਤੇ ਅਸੀਂ ਨਾ ਮਤਲਬ ਇੱਕ ਦਿਨ ਇਹੋ ਜਿਹਾ ਆਇਆ ਜੀ ਘਰੇ, ਮਤਲਬ ਨਾਲ ਜ਼ਮੀਨ ਸੀ ਜੀ ਘਰ ਦੇ, ਉੱਥੇ ਨਾ ਟਿੱਬਾ ਸੀਗਾ ਜੀ, ਉਹਨੂੰ ਮਤਲਬ ਕਰਾਉਣਾ ਸੀਗਾ, ਮਤਲਬ ਪੱਧਰ ਕਰਨਾ ਸੀਗਾ ਜੀ ਵਾਹਣ ਚਕਾ ਕੇ ਜੀ।
ਹੂੰ। ਹੂੰ। ਹੂੰ।
ਤੇ ਉਦਣ ਕਿਤੇ ਮਾੜੀ ਜਿਹੀ ਬਹਿਸ ਹੋਈ ਜੀ ਵੱਡੇ ਭਰਾ ਨਾਲ, ਤੇ ਬਹਿਸਬਾਜ਼ੀ ਹੋਈ ਤੇ ਮਤਲਬ ਉਹ ਫਾਦਰ ਸਾਹਿਬ ਕਹਿੰਦੇ ਮੈਂ ਤੈਨੂੰ ਮਾਰ ਦੂੰ, ਮੈਂ ਐਂ ਕਰ ਦੂੰ।
ਅੱਛਾ। ਹੂੰ।
ਉਹ ਅੱਗੇ ਵੀ ਕਹਿ ਦਿੰਦੇ ਸੀਗੇ ਜੀ। ਤੇ ਹਾਂਜੀ, ਲੜਦੇ ਇਹੀ ਕਹਿੰਦੇ ਸੀਗੇ ਮੈਂ ਤੁਹਾਨੂੰ ਮਾਰ ਦੂੰ, ਮੈਂ ਐਂ ਕਰ ਦੂੰ, ਮੇਰੇ ਤੁਸੀਂ ਕੁਛ ਨਹੀਂ ਲੱਗਦੇਗੇ, ਇਦਾਂ ਕਰੀ ਜਾਣਾ।
ਹਰ ਵਾਰੀ ਲੜਦੇ ਹੀ ਕਹਿੰਦੇ ਸੀ। ਹੂੰ।
ਤੇ ਸਾਨੂੰ ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀਗਾ ਜੀ ਕਿ ਵੀ ਐਂ ਵੀ ਹੋ ਜਾਊਗਾ।
ਹੂੰ।
ਤੇ ਉਸ ਦਿਨ ਰਾਤ ਨੂੰ ਕਿਤੇ ਸਾਰੇ ਮਤਲਬ ਸੌਂ ਗਏ ਵਾਹਵਾ ਲੇਟ ਤੱਕ, ਤੇ ਇਹ ਕਿਤੇ ਫਾਦਰ ਸਾਹਿਬ ਜਾਗਦੇ ਸੀਗੇ ਜੀ।
ਹੂੰ। ਅੱਛਾ।
ਇਹ ਮਤਲਬ ਉਦੋਂ ਘਰੇ ਹੈ ਨਹੀਂ ਸੀਗੇ, ਘਰੋਂ ਬਾਹਰ ਸੀਗੇ, ਪਿੰਡ ਦੇ ਵਿੱਚ ਚਲੇ ਗਏ ਸੀਗੇ।
ਹੂੰ ਹੂੰ ਹੂੰ।
ਤੇ ਸਾਨੂੰ ਐਂ ਸੀਗਾ ਚਲੋ ਕਿ ਵੀ ਅੱਗੇ ਵੀ ਲੇਟ ਫੇਟ ਹੋ ਹੀ ਜਾਂਦੇ ਆ, ਕਿ ਵੀ ਆ ਜਾਣਗੇ।
ਹੂੰ।
ਅਸੀਂ ਆਪਦਾ ਸੌਂ ਗਏ ਜੀ, ਥੱਕੇ ਸੀਗੇ ਕਰਕੇ ਸਾਰੇ ਸੌਂ ਗਏ।
ਹੂੰ।
ਤੇ ਉਦੋਂ ਹੀ ਪਤਾ ਲੱਗਿਆ ਕਿ ਵੀ ਜਦੋਂ ਮਤਲਬ ਰਾਤ ਨੂੰ ਫਾਦਰ ਸਾਹਿਬ ਨੇ ਵੱਡੇ ਬ੍ਰਦਰ ਨੂੰ ਮਤਲਬ ਮਾਰਤਾ ਸੀਗਾ ਜੀ। ਬ੍ਰਦਰ ਸੁੱਤੇ ਪਏ ਸੀਗੇ ਜੀ, ਸਿਰ ਦੇ ਵਿੱਚ ਉਹਨਾਂ ਨੇ ਮਤਲਬ ਮਾਰੀ ਸੀ, ਸੱਟ ਮਾਰੀ ਸੀ ਜੀ।
ਹੂੰ ਹੂੰ ਹੂੰ। ਸਿਰ 'ਤੇ ਸੱਟ ਮਾਰੀ? ਫਿਰ ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਸਿਰ 'ਤੇ ਸੱਟ ਮਾਰੀ ਜੀ। ਹਾਂਜੀ, ਮਤਲਬ ਹਸਪੀਟਲ ਤਾਂ ਪਹੁੰਚਿਆ ਨਹੀਂ ਨਾ ਗਿਆ ਜੀ, ਤੇ ਮਣਕਾ ਟੁੱਟ ਗਿਆ ਸੀ ਧੌਣ ਦਾ ਜੀ ਉਹਨਾਂ ਦਾ।
ਹੂੰ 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 ਹੂੰ। ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਤੁਹਾਡੇ ਭਰਾ ਨੂੰ ਮਾਰਤਾ ਉਹਨਾਂ ਨੇ?
ਫਾਦਰ ਸਾਹਿਬ ਨੇ ਮਤਲਬ ਕਿ ਵੀ ਜਦੋਂ ਮਾਰਤਾ ਤੇ ਉਦੋਂ ਮੰਮੀ ਨੂੰ ਆ ਕੇ ਦੱਸਤਾ, ਕਹਿੰਦੇ ਕਿ ਵੀ ਅਖੇ ਤੇਰੇ ਮੁੰਡੇ ਨੂੰ ਮੈਂ ਮਾਰਤਾ ਤੇ ਚੱਕ ਲਓ।
ਹੂੰ।
ਤੇ ਹਾਂਜੀ, ਆਪ ਆ ਕੇ ਦੱਸਤਾ।
ਆਪ ਆ ਕੇ ਦੱਸਤਾ ਤੁਹਾਡੀ ਮਦਰ ਨੂੰ?
ਹਾਂਜੀ ਹਾਂਜੀ। ਤੇ ਕਹਿੰਦੇ ਜੇ ਰੌਲਾ ਪਾਇਆ, ਕਹਿੰਦੇ ਤੈਨੂੰ ਵੀ ਮਾਰ ਦੂੰ, ਵੀ ਤੈਨੂੰ ਵੀ ਮਾਰ ਦੂੰ ਮੈਂ ਨਾਲ।
ਜੇ ਰੌਲਾ ਪਾਇਆ ਤੈਨੂੰ ਵੀ ਮਾਰ ਦੂੰ।
ਹਾਂਜੀ। ਤੇ ਉਦੋਂ ਫਿਰ ਮੰਮੀ ਨੇ ਸਾਨੂੰ ਜਗਾਇਆ ਜੀ। ਉਦੋਂ ਅਸੀਂ ਗੱਡੀ ਗੁੱਡੀ ਲੈਣ ਗਏ, ਮਤਲਬ ਆਪਦੇ ਕੋਲੇ ਗੱਡੀ ਹੈ ਨਹੀਂ ਸੀ ਉਦੋਂ ਇਸ ਟਾਈਮ। ਤੇ ਜਦੋਂ ਲੈ ਕੇ ਆਏ ਜਦੋਂ ਨੂੰ, ਤੇ ਉਦੋਂ ਨੂੰ ਫਿਰ ਥੋੜੇ ਰਸਤੇ ਜਾਂਦੇ ਹੀ ਦਮ ਤੋੜਤਾ ਸੀਗਾ ਜੀ ਬ੍ਰਦਰ ਨੇ।
ਅੱਛਾ, ਉਦੋਂ ਵੀ ਫਾਦਰ ਸਾਹਿਬ ਨਸ਼ੇ 'ਚ ਹੀ ਜਦੋਂ ਮਾਰਿਆ?
ਹਾਂਜੀ ਹਾਂਜੀ, ਉਦੋਂ ਵੀ।
ਨਸ਼ੇ 'ਚ ਹੀ ਮਾਰਿਆ?
ਹਾਂਜੀ, ਸ਼ਰਾਬ ਹੀ ਪੀਂਦੇ ਸੀਗੇ ਜੀ।
ਜਦੋਂ ਮਤਲਬ ਉਹਨਾਂ ਦਾ ਨਸ਼ਾ ਉਤਰਦਾ ਸੀਗਾ ਹਨਾ, ਸੌਂਫੀ ਹੁੰਦੇ ਸੀ, ਉਦੋਂ ਪਛਤਾਉਂਦੇ ਸੀਗੇ ਇਹਨਾਂ ਚੀਜ਼ਾਂ ਨੂੰ ਕਿ ਮੈਂ ਆਹ ਚੀਜ਼ ਕਰਤੀ ਆ ਨਸ਼ੇ 'ਚ?
ਹਾਂਜੀ ਹਾਂਜੀ। ਸੋਫੀ ਕਦੇ ਪਛਤਾਵਾ ਵੀ ਹੁੰਦਾ ਸੀ ਕਿ ਕਦੇ ਉਦਾਂ ਵੀ ਕਹਿ ਦਿੰਦੇ ਸੀਗੇ ਜੀ।
ਹਾਂ, ਦਾਰੂ ਪੀ ਕੇ ਵੀ ਦੁੱਖ ਪਛਤਾਵਾ ਹੁੰਦਾ ਸੀ ਉਹਨਾਂ ਨੂੰ?
ਹਾਂਜੀ। ਨਹੀਂ, ਦਾਰੂ ਪਛਤਾਵਾ ਤਾਂ ਮੇਰੇ ਹਿਸਾਬ ਨਾਲ ਤਾਂ ਨਹੀਂ ਹੋਇਆ ਜੀ ਜਮੀਨ ਨੂੰ।
ਅੱਛਾ, ਪੁੱਤ ਨੂੰ ਮਾਰੇ ਦਾ ਕਦੀ ਪਛਤਾਵਾ ਨਹੀਂ ਹੋਇਆ ਨਾ?
ਨਹੀਂ ਜੀ, ਕਦੇ ਪਛਤਾਵਾ ਨਹੀਂ ਹੋਇਆ ਜੀ, ਕਿਉਂਕਿ ਜਦੋਂ ਜਿੰਨੇ ਕਿ ਮੈਨੂੰ ਸੁਰਤ ਸੀਗੀ ਜੀ ਉਦੋਂ ਉਸ ਟਾਈਮ, ਇੱਕ ਵਾਰ ਮਤਲਬ ਘਰੇ ਬੋਲਦੇ ਪਏ ਸੀਗੇ ਤੇ ਉਹਨਾਂ ਮੰਮੀ ਨੂੰ ਇਹੀ ਗੱਲ ਕਹਿੰਦੇ ਸੀਗੇ, ਕਹਿੰਦੇ ਕਿ ਵੀ ਇਹ ਮੈਂ ਇੱਕ ਤਾਂ ਮੈਂ ਮਾਰਤਾ ਤੇ ਦੂਜਿਆਂ ਨੂੰ ਵੀ ਮਾਰ ਦੂੰਗਾ, ਕਹਿੰਦੇ ਤੁਸੀਂ ਮੇਰਾ ਕੀ ਕਰ ਲਿਆ।
ਹਾਂ। ਹੂੰ ਹੂੰ। ਉਸ ਤੋਂ ਬਾਅਦ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ ਜਦੋਂ ਉਹਨਾਂ ਨੇ ਮਾਰੇ?
ਕਾਰਵਾਈ ਉਦੋਂ ਹੋਈ ਸੀ ਜੀ ਜਦੋਂ ਮਾਰਿਆ ਸੀਗਾ ਜੀ।
ਅੱਛਾ।
ਉਦੋਂ ਪੁਲਿਸ ਕੇਸ ਬਣਿਆ ਸੀਗਾ ਜੀ, ਉਹ ਜੇਲ੍ਹ 'ਚ ਚਲੇ ਗਏ ਸੀਗੇ ਜੀ।
ਹਾਂ। ਹੂੰ।
ਮਤਲਬ ਲਗਭਗ ਕੋਈ ਸਾਲ ਡੇਢ ਸਾਲ ਰਹੇ ਵੀ ਹੈ ਜੇਲ੍ਹ ਦੇ ਵਿੱਚ ਜੀ।
ਤੁਸੀਂ ਕਰਵਾਇਆ ਸੀਗਾ, ਘਰਦਿਆਂ ਨੇ ਕਰਵਾਇਆ ਸੀ?
ਹਾਂਜੀ, ਘਰਦਿਆਂ ਨੇ ਕਰਵਾਇਆ, ਮੈਂ ਤਾਂ ਉਦੋਂ ਛੋਟਾ ਸੀਗਾ ਜੀ।
ਹੂੰ ਹੂੰ।
ਹਾਂਜੀ, ਤੇ ਉਦੋਂ ਘਰਦਿਆਂ ਨੇ ਕਰਵਾਇਆ ਸੀਗਾ ਤੇ ਫਿਰ ਬਾਅਦ 'ਚ ਮਤਲਬ ਸਾਰੇ ਰਿਸ਼ਤੇਦਾਰ ਵੀ ਕਹਿਣ ਲੱਗ ਗਏ ਜੀ, ਉਹ ਜੇਲ੍ਹ 'ਚ ਬੈਠਾ ਕਹਿਣ ਲੱਗ ਗਿਆ, ਕਹਿੰਦਾ ਜਿਹੜੀ ਜ਼ਮੀਨ ਹੈਗੀ, ਕਹਿੰਦਾ ਮੈਂ ਉਹ ਵੀ ਵੇਚ ਦੂੰਗਾ।
ਵੀ ਛਡਾ ਲਓ ਮੈਨੂੰ।
ਹਾਂਜੀ, ਜੇ ਮੈਨੂੰ ਛੁਡਾ ਲਓ, ਤੇ ਕਹਿੰਦਾ ਮੈਂ ਆਪਦੇ ਮੁੰਡੇ ਦੇ ਨਾਂ ਕਰਵਾ ਦਿੰਦਾ ਜਿਹੜੇ ਮਤਲਬ ਹੈਗੇ ਆ।
ਅੱਛਾ, ਜਿੰਨੇ ਸੀਗੇ ਕਿ ਮੈਨੂੰ ਛਡਾ ਲਓ, ਮੈਂ ਤੁਹਾਨੂੰ ਜ਼ਮੀਨ ਦੇ ਦੂੰਗਾ।
ਹਾਂਜੀ, ਕਿ ਮੈਂ ਹਾਂਜੀ, ਕਹਿੰਦਾ ਮੈਂ ਜ਼ਮੀਨ ਕਰਵਾ ਦਿੰਦਾ ਤੁਹਾਡੇ ਨਾਮ ਤੇ।
ਅੱਛਾ, ਉਦੋਂ ਅੱਧੀ ਜ਼ਮੀਨ ਖਾਲੀ ਸੀ ਉਹਨਾਂ ਨੇ ਵੇਚ ਕੇ?
ਹਾਂਜੀ, ਤੇ ਪਰ ਨਹੀਂ ਤਾਂ ਮੈਂ ਵੇਚ ਦੂੰ। ਹਾਂਜੀ, ਅੱਧੋ ਜ਼ਿਆਦਾ ਹੀ ਖਾਲੀ ਸੀ ਜੀ।
ਅੱਛਾ।
ਹਾਂਜੀ, ਜਦੋਂ ਨਹੀਂ ਮੈਂ ਮਤਲਬ ਸੁਰਤ ਸੰਭਾਲੀ ਹੈ ਜੀ, ਲਗਭਗ ਕੋਈ 4-5 ਕਿੱਲਿਆਂ ਦੀ ਵਾਹੀ ਸੀਗੀ ਜੀ ਜਦੋਂ ਮੈਂ ਸੁਰਤ ਸੰਭਾਲੀ ਹੈ।
ਉਸ ਤੋਂ ਪਹਿਲਾਂ ਉਹਨਾਂ ਨੇ ਕਿੰਨਾ, ਲਗਭਗ 50 ਸੀ ਹਨਾ?
ਹਾਂਜੀ, ਲਗਭਗ।
ਪ੍ਰੋਪਰ ਤਾਂ ਅਸੀਂ ਨਹੀਂ, ਲਗਭਗ ਸੀਗੇ ਵੀ ਉਹਨਾਂ ਨੇ ਉਹ ਕਿੱਲੇ ਬਾਕੀ ਸਾਰੇ ਵੇਚਤੇ,
ਹਾਂਜੀ ਹਾਂਜੀ, ਬਾਕੀ ਸਾਰੀ ਜ਼ਮੀਨ ਵੇਚਤੀ ਸੀ ਉਸ ਤੋਂ ਪਹਿਲਾਂ।
ਚਾਰ ਰਹਿ ਗਏ।
ਹਾਂਜੀ, 4-5 ਲਗਭਗ 4-5 ਕਿੱਲੇ ਸੀ ਮੇਬੀ, ਮਤਲਬ ਜਦੋਂ ਮੈਂ ਸੁਰਤ ਸੰਭਾਲੀ ਹੈ ਜੀ, ਜਿੰਨਾ ਕਿ ਮੈਨੂੰ ਯਾਦ ਹੈ ਜੀ।
ਹੂੰ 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 ਹੂੰ। ਫਿਰ ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚੋਂ ਲੈ ਆਂਦੇ ਜੀ, ਤੇ ਫਿਰ ਉਹ ਮਤਲਬ ਜ਼ਮੀਨ ਨਾਮ ਕਰਾਉਣ ਤੋਂ ਵੀ ਮਤਲਬ ਪਿੱਛੇ ਹਟ ਮੁੱਕਰ ਗਏ ਜੀ, ਜਿਵੇਂ ਮੰਨ ਲਓ ਕਹਿ ਦਿੰਦੇ ਆ।
ਹੂੰ। ਮੁੱਕਰ ਗਏ। ਹੂੰ ਹੂੰ।
ਮਤਲਬ ਉਹਨਾਂ ਨੇ ਪਿਓ ਦਾ ਤਾਂ ਫਰਜ਼ ਨਿਭਾਇਆ ਹੀ ਨਹੀਂ ਨਾ ਜੀ।
ਕਦੇ ਵੀ ਨਹੀਂ।
ਹਾਂਜੀ।
ਹੂੰ। ਫਿਰ ਜਦੋਂ ਤੁਸੀਂ ਬਾਹਰ ਆਏ, ਤੁਸੀਂ ਗੱਲ ਕੀਤੀ ਹੋਊਗੀ ਕਿ ਜ਼ਮੀਨ ਮਤਲਬ ਅਸੀਂ ਤੇਰਾ ਵਾਅਦਾ ਪੁਗਾਤਾ ਵੀ ਹੁਣ ਤੂੰ ਆਪਣਾ ਤਾਂ ਪੁਗਾ, ਫਿਰ ਉਦੋਂ ਉਹਨਾਂ ਨੇ ਕੀ ਕਿਹਾ?
ਹਾਂਜੀ, ਜ਼ਮੀਨ। ਹਾਂਜੀ ਹਾਂਜੀ ਹਾਂਜੀ, ਫਿਰ ਉਹਨਾਂ ਨੇ ਉਹ ਕਹਿੰਦੇ ਕਿ ਵੀ ਚਲੋ ਮੈਂ ਲਿਖਾ ਦਿੰਦਾ ਕਿ ਮੇਰੇ ਮਰਨ ਤੋਂ ਬਾਅਦ ਜ਼ਮੀਨ ਇਹਨਾਂ ਦੀ ਹੋਊਗੀ।
ਅੱਛਾ।
ਹਾਂਜੀ।
ਪਰ ਇਹ ਤਾਂ ਗੱਲ ਕੋਈ ਗਰੰਟੀ ਨਹੀਂ ਸੀਗੀ ਕਿ ਉਹ ਉਹਨਾਂ ਦੇ ਜਿਉਂਦੇ ਜੀ ਉਹ ਰਹਿਣ ਦੇਣਗੇ, ਕਿ ਉਹ ਬਚੇਗੀ ਵੀ ਜ਼ਮੀਨ।
ਹਾਂਜੀ, ਗਰੰਟੀ ਨਹੀਂ ਸੀ। ਹਾਂਜੀ ਹਾਂਜੀ।
ਫਿਰ ਤੁਸੀਂ ਉਹਨਾਂ ਨੂੰ ਜ਼ੋਰ ਨਹੀਂ ਪਾਇਆ ਵੀ ਤੁਸੀਂ?
ਜ਼ੋਰ ਪਾਇਆ ਸੀਗਾ ਜੀ, ਰਿਸ਼ਤੇਦਾਰਾਂ ਨੇ ਵੀ ਜ਼ੋਰ ਪਾਇਆ। ਫਿਰ ਐਂ ਹੁੰਦਾ ਜੀ, ਮੰਨ ਲਓ ਹਰੇਕ ਆਪਦੇ ਕੰਮ ਦੇ ਵਿੱਚ ਉਲਝਿਆ ਹੁੰਦਾ ਜੀ, ਜ਼ਿਆਦਾ ਰਿਸ਼ਤੇਦਾਰਾਂ ਨੂੰ ਵੀ ਨਹੀਂ ਕਹਿ ਸਕਦੇ ਸੀਗੇ ਵੀ ਮਤਲਬ ਵਾਰੀ ਵਾਰੀ ਆਓ ਤੁਸੀਂ ਇੱਦਾਂ ਕਰੋ, ਹਨਾ।
ਹੂੰ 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 ਹੂੰ
ਤੇ ਤਾਂ ਕਰਕੇ ਜੀ ਫਿਰ ਉਹ।
ਹੂੰ। ਫਿਰ ਉਦੋਂ ਵੀ ਨਹੀਂ ਕਰਵਾਈ?
ਹਾਂਜੀ, ਉਦੋਂ ਵੀ ਨਹੀਂ ਕਰਵਾਈ ਜੀ ਉਹਨਾਂ ਨੇ ਨਾਮ।
ਅੱਛਾ।
ਤੇ ਉਸ ਤੋਂ ਬਾਅਦ ਨਾ ਜੀ ਮਤਲਬ ਇੱਕ ਬ੍ਰਦਰ ਤਾਂ ਚਲਿਆ ਗਿਆ ਸੀਗਾ, ਤੇ ਜਦੋਂ ਕਰਵਾਇਆ ਤੇ ਥੋੜੇ ਟਾਈਮ ਬਾਅਦ
ਹੂੰ
ਮਤਲਬ ਹਾਲਾਤ ਹੀ ਕੁਛ ਇਹੋ ਜਿਹੇ ਬਣ ਗਏ ਸੀਗੇ ਜੀ ਉਦੋਂ, ਤੇ ਦੂਜੇ ਬ੍ਰਦਰ ਨੇ ਸੁਸਾਈਡ ਕਰ ਲਿਆ ਸੀਗਾ ਜੀ।
ਹੂੰ। ਅੱਛਾ, ਉਹਨੇ ਆਪ ਹੀ ਆਪਣੀ ਜ਼ਿੰਦਗੀ ਖਤਮ ਕਰ ਲਈ।
ਹਾਂਜੀ ਹਾਂਜੀ
ਕਿਉਂ? ਮਤਲਬ ਸਿਰਫ ਆਹ ਘਰ ਦੇ ਮਾਹੌਲ ਕਰਕੇ?
ਹਾਂਜੀ, ਘਰ ਦੇ ਮਾਹੌਲ, ਕੁਛ ਤਾਂ ਘਰ ਦਾ ਮਾਹੌਲ ਹੀ ਉਹੋ ਜਿਹਾ ਸੀਗਾ ਜੀ, ਕੁਛ ਐਂ ਸੀਗਾ ਮਤਲਬ ਵੀ ਜ਼ਮੀਨ ਥੋੜ੍ਹੀ ਸੀਗੀ ਤੇ ਕਰਜ਼ਾ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀਗਾ ਜੀ।
ਹੂੰ। ਹੂੰ।
ਵੀ ਉਦੋਂ ਜਦੋਂ ਜੇਲ੍ਹ 'ਚੋਂ ਆਏ ਆ ਜੀ, ਜ਼ਮੀਨ ਉਦੋਂ ਵੇਚਤੀ ਸੀਗੀ ਜੀ ਕੁਛ, ਉਹ ਵੀ ਅਸੀਂ ਮਤਲਬ ਪੈਸੇ ਵਾਪਸ ਕੀਤੇ ਸੀਗੇ ਉਹਨਾਂ ਨੂੰ, ਉਹ ਪੈਸੇ ਉਹ ਖਾ ਗਏ ਸੀਗੇ ਫਾਦਰ ਸਾਹਿਬ ਆਪ।
ਅੱਛਾ। ਹੂੰ। ਹੂੰ। 4 ਕਿੱਲੇ ਸੀ, ਚਾਰਾਂ ਚੋਂ ਉਹ ਵੀ ਵੇਚਤੇ?
ਚਾਰਾਂ ਦੇ ਵਿੱਚੋਂ ਉਦੋਂ ਵੀ ਮਤਲਬ ਸ਼ਾਇਦ 2 ਕੁ ਕਿੱਲੇ ਵੇਚਤੇ ਸੀਗੇ ਜੀ।
ਅੱਛਾ, 2 ਕਿੱਲੇ ਉਹਨਾਂ ਚੋਂ ਵੀ ਵੇਚਤੇ।
ਹਾਂਜੀ, ਇਕਰਾਰਨਾਮਾ ਕਰ ਲਿਆ ਸੀਗਾ ਉਹਨਾਂ ਦਾ ਤੇ ਉਹ ਵੀ ਪੈਸੇ ਵਾਪਸ ਕਰਵਾਏ ਸੀਗੇ ਜੀ ਅਸੀਂ।
ਹੂੰ। ਉਸ ਤੋਂ ਬਾਅਦ ਤੁਹਾਡੇ ਬ੍ਰਦਰ ਨੇ ਸੁਸਾਈਡ ਕੀਤਾ?
ਹਾਂਜੀ, ਉਸ ਤੋਂ ਬਾਅਦ ਕੀਤਾ ਜੀ।
ਵੀ ਕਰਜ਼ਾ ਦੇਣੇ ਵਾਲਾ, ਜ਼ਮੀਨ ਉਹ ਵੀ ਵੇਚਤੀ, ਇਹ ਵੀ ਦਾਰੂ 'ਚ ਚਲ ਜਾਣੇ ਤੇ ਕਰਜ਼ਾ ਕਿੱਥੋਂ ਲਾਉਣਾ, ਇਹ ਸੋਚਦੇ ਸੀ, ਇਹ ਟੈਨਸ਼ਨ ਸੀ ਉਹਨਾਂ ਨੂੰ?
ਹਾਂਜੀ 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 ਹਾਂਜੀ, ਨਹੀਂ ਫਾਦਰ,
ਤੁਹਾਡੇ ਬ੍ਰਦਰ ਨੂੰ ਇਹ ਟੈਨਸ਼ਨ ਸੀਗੀ?
ਹਾਂਜੀ, ਬ੍ਰਦਰ ਨੂੰ ਡੈਥ, ਮਤਲਬ ਫਾਦਰ ਦੀ ਡੈਥ ਤੋਂ ਬਾਅਦ 6 ਮਹੀਨੇ ਬਾਅਦ ਹੀ ਮਤਲਬ ਇਹ ਹੋਇਆ ਜੀ। ਉਸ ਹਾਂਜੀ ਹਾਂਜੀ, ਬ੍ਰਦਰ ਨੇ ਬਾਅਦ ਚ ਕੀਤਾ ਜੀ।
ਅੱਛਾ, ਬ੍ਰਦਰ ਨੇ ਬਾਅਦ ਚੋਂ ਕੀਤੀ ਹੈ? ਅੱਛਾ।
ਤੇ ਇਦਾਂ ਕਰਦੇ ਕਰਾਉਂਦੇ ਸ਼ਰਾਬ ਤਾਂ ਫਿਰ ਉਹਨਾਂ ਨੇ ਛੱਡੀ ਨਹੀਂ ਨਾ ਜੀ।
ਜਦੋਂ ਹੂੰ।
ਉਹ ਘਰੇ ਸ਼ਰਾਬ ਪੀ ਕੇ ਵੀ ਕਹਿ ਦਿੰਦੇ ਹੁੰਦੇ ਸੀਗੇ ਜੀ, ਮਤਲਬ ਕਿ ਵੀ ਬ੍ਰਦਰ ਨੂੰ ਮਾਰਨ ਤੋਂ ਬਾਅਦ ਵੀ ਉਹਨਾਂ ਨੇ ਕਿਹਾ, ਕਹਿੰਦੇ ਕਿ ਮੈਂ ਉਹਨੂੰ ਮਾਰਤਾ, ਤੁਸੀਂ ਕੀ ਕਰ ਲਿਆ, ਮੈਂ ਤੁਹਾਨੂੰ ਵੀ ਮਾਰ ਦੂੰਗਾ, ਮੈਂ ਐਂ ਕਰ ਦੂੰਗਾ, ਜਿਉਂ ਕਰ ਦੂੰਗਾ।
ਹੂੰ। ਅੱਛਾ।
ਤੇ ਜਿਹੜਾ ਮੇਰਾ ਦੂਜਾ ਬ੍ਰਦਰ ਹੈ ਜੀ, ਹੁਣ ਇਸ ਟਾਈਮ ਹੈਗਾ ਜੀ। ਉਸ ਤੋਂ ਕੁਝ ਟਾਈਮ ਬਾਅਦ ਮਤਲਬ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਹੈ ਜੀ।
ਅੱਛਾ, ਡੈਥ ਕਿਵੇਂ ਹੁੰਦੀ ਉਹਨਾਂ ਦੀ?
ਡੈਥ ਹੋਣ ਤੋਂ ਪਹਿਲਾਂ, ਡੈਥ ਤਾਂ ਹਾਰਟ ਅਟੈਕ ਹੀ ਆਇਆ ਹੁੰਦਾ ਜੀ।
ਅੱਛਾ।
ਹਾਂਜੀ, ਡੈਥ ਹੋਣ ਤੋਂ ਪਹਿਲਾਂ ਮਤਲਬ ਕਿ ਵੀ ਅਸੀਂ ਇਹ ਸਾਰੇ ਰਿਸ਼ਤੇਦਾਰਾਂ ਨੇ ਕਿਹਾ ਜੀ, ਫੈਮਿਲੀ ਨੇ ਕਿਹਾ, ਸਾਰਿਆਂ ਨੇ ਬਹਿ ਕੇ ਕਹਿੰਦੇ ਕਿ ਵੀ ਮਤਲਬ ਤੂੰ ਆਪਦਾ ਮਤਲਬ ਫੈਮਿਲੀ ਦਾ ਲਿਖਵਾ ਦੇ ਆਰਮੀ ਦੇ ਵਿੱਚ, ਵੀ ਛੋਟੇ ਮੁੰਡੇ ਨੂੰ ਭਰਤੀ ਕਰਵਾ ਦੇ।
ਅੱਛਾ। ਉਸ ਤੋਂ ਪਹਿਲਾਂ ਉਹਨਾਂ ਨੇ ਕਦੀ ਲਿਖਵਾਇਆ ਹੀ ਨਹੀਂ ਕਿ ਮੈਂ ਵਿਆਹਿਆ ਆ?
ਹਾਂਜੀ, ਪਹਿਲਾਂ ਲਿਖਵਾਇਆ ਹੀ ਨਹੀਂ ਜੀ।
ਆਰਮੀ 'ਚ ਇਹ ਰਿਕਾਰਡ 'ਚ ਹੀ ਨਹੀਂ ਸੀਗਾ?
ਹਾਂਜੀ, ਰਿਕਾਰਡ 'ਚ ਹੀ ਹੈ ਨਹੀਂ ਸੀਗਾ ਜੀ ਕਿ ਮਤਲਬ ਉਹਨਾਂ ਦੀ ਮੈਰਿਜ ਹੋਈ ਹੈ। ਬੱਚਿਆਂ ਦਾ ਤਾਂ ਹੋਣਾ ਕੀ ਹੈ ਜੀ, ਸਾਡਾ ਤਾਂ ਹੋਣਾ ਹੀ ਕੀ ਉੱਥੇ ਨਾਮ।
ਕਿੰਨੇ ਸਾਲ ਉਹਨਾਂ ਨੇ ਪੈਨਸ਼ਨ ਲਈ ਤੇ ਕਿੰਨੇ ਸਾਲ ਉਹਨਾਂ ਨੇ ਸਰਵਿਸ ਕੀਤੀ?
ਸਰਵਿਸ 5 ਸਾਲ ਕੀਤੀ ਸੀ ਜੀ, ਤੇ ਉਦੋਂ ਪੈਨਸ਼ਨ ਲੱਗ ਗਈ ਸੀ, ਲਗਭਗ ਕੋਈ 30 ਕੁ ਸਾਲ ਦੇ ਨੀਅਰ ਅਬਾਊਟ ਪੈਨਸ਼ਨ ਲੈਂਦੇ ਰਹੇ ਜੀ।
ਹਾਂ। 30-35 ਸਾਲ ਉਹਨਾਂ ਨੇ ਟੋਟਲ ਹੋਊਗਾ ਸਰਵਿਸ ਤੇ ਪੈਨਸ਼ਨ ਪਾ ਕੇ।
ਹਾਂਜੀ ਹਾਂਜੀ, ਪੈਨਸ਼ਨ ਪਾ ਕੇ, ਹਾਂਜੀ।
ਤੇ ਇੰਨੇ ਟਾਈਮ ਦੇ ਵਿੱਚ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਲਿਖਵਾਇਆ ਕਿ ਉਹ ਮੈਰਿਡ ਨੇ?
ਹਾਂਜੀ ਹਾਂਜੀ
ਠੀਕ ਆ। ਇਹਦੇ ਨਾਲ ਤੁਹਾਡੇ ਮਤਲਬ ਹੁਣ ਉਹਨਾਂ ਤੋਂ ਬਾਅਦ ਤੁਹਾਡੀ ਮਦਰ ਨੂੰ ਪੈਨਸ਼ਨ ਲੱਗ ਸਕਦੀ ਸੀ, ਤੁਹਾਡੇ ਇੱਕ ਜਾਂ ਇੱਕ ਬ੍ਰਦਰ ਨੂੰ ਜਾਂ ਉਹਨਾਂ ਦੇ ਬੈਨੀਫਿਟ ਮਿਲ ਜਾਂਦਾ, ਤੁਹਾਡੀ ਕੋਈ ਕਿਸੇ ਨੂੰ ਇੱਕ ਨੂੰ ਨੌਕਰੀ ਮਿਲ ਸਕਦੀ ਸੀ।
ਹਾਂਜੀ, ਪੈਨਸ਼ਨ ਲੱਗ ਸਕਦੀ। ਹਾਂਜੀ, ਸਾਨੂੰ ਬੈਨੀਫਿਟ ਮਿਲ ਜਾਣਾ ਸੀਗਾ ਜੀ। ਹਾਂਜੀ ਹਾਂਜੀ, ਹਾਲਾਂਕਿ ਆਰਮੀ ਦੀਆਂ ਵੀ ਚਿੱਠੀਆਂ ਆਉਂਦੀਆਂ ਰਹੀਆਂ ਜੀ ਘਰੇ।
ਅੱਛਾ, ਉਹ ਖੁਦ ਅਪਰੋਚ ਕਰਦੇ ਸੀਗੇ ਕਿ ਤੁਸੀਂ ਲਿਖਵਾਓ?
ਹਾਂਜੀ ਹਾਂਜੀ, ਤੁਸੀਂ ਆਪਦੀ ਮੈਰਿਜ ਦਾ ਲਿਖਵਾਓ ਜੀ, ਤੁਸੀਂ ਮੈਰਿਜ ਕਰਵਾ ਲਈ ਹੈ ਤਾਂ।
ਅੱਛਾ, ਫਿਰ ਉਹ ਚਿੱਠੀਆਂ ਦਾ ਕੀ ਕਰਦੇ ਸੀ?
ਚਿੱਠੀਆਂ ਬਸ ਇਦਾਂ ਪਈਆਂ ਜੀ ਹੁਣ।
ਨਹੀਂ, ਫਾਦਰ ਸਾਹਿਬ ਪੜ੍ਹਦੇ, ਮਤਲਬ ਉਹਨਾਂ ਨੇ ਕਦੀ ਇਹ ਨਹੀਂ ਸੋਚਿਆ ਵੀ ਮੈਨੂੰ ਜਾਣਾ ਚਾਹੀਦਾ, ਮੈਂ ਲਿਖਵਾ ਦਾਂ?
ਪੜ੍ਹਦੇ ਸੀ, ਹਾਂਜੀ। ਉਹ ਤਾਂ ਫਿਰ ਉਹੀ ਜਾਣਦੇ ਆ ਜੀ, ਮਤਲਬ ਸੋਚਦੇ ਹੁੰਦੇ ਤਾਂ ਫਿਰ ਇੱਥੋਂ ਤੱਕ ਕਿਉਂ ਪਹੁੰਚਦੇ ਜੀ। ਹਾਂਜੀ, ਫੈਮਿਲੀ ਬਾਰੇ ਤਾਂ ਉਹਨਾਂ ਨੂੰ ਹੈ ਹੀ ਨਹੀਂ ਸੀਗਾ ਜੀ।
ਅੱਛਾ, ਉਹਨਾਂ ਨੂੰ ਇਹ ਸੀਗਾ ਹੀ ਨਹੀਂ, ਪਿਆਰ ਹੀ ਨਹੀਂ ਸੀਗਾ ਪਰਿਵਾਰ ਦੇ ਨਾਲ।
ਹਾਂਜੀ, ਫੈਮਿਲੀ, ਹਾਂਜੀ, ਪਤਾ ਹੀ ਨਹੀਂ, ਮਤਲਬ ਜਿਵੇਂ ਕਹਿ ਦਿੰਦੇ ਕਿ ਵੀ ਕਿਹੜੀ ਮਿੱਟੀ ਦੇ ਬਣੇ ਸੀਗੇ।
ਹੂੰ।
ਹਾਂਜੀ, ਹੁਣ ਮਤਲਬ ਕਈ ਲੋਕ ਕਹਿਣਗੇ ਵੀ ਮਤਲਬ ਪਿਓ ਦੇ ਮਰਨ ਤੋਂ ਬਾਅਦ ਉਹਨੂੰ ਐਂ ਕਹੀ ਜਾਂਦਾ ਹਨਾ, ਪਰ ਉਹਨਾਂ ਨੇ ਜੇ ਪਿਓ ਦਾ ਫਰਜ਼ ਨਿਭਾਇਆ ਹੁੰਦਾ, ਮੈਂ ਵੀ ਮਤਲਬ ਕਹਿ ਦਿੰਦਾ ਕਿ ਵੀ ਹਾਂ ਬਈ ਸਾਡਾ ਪਿਓ ਸੀ।
ਹੂੰ ਹੂੰ ਹੂੰ। ਪਰ ਉਹਨਾਂ ਨੇ ਜੋ ਕੁਛ ਕੀਤਾ ਤੁਸੀਂ ਅੱਜ ਤੱਕ ਝੱਲ ਰਹੇ ਹੋ।
ਹਾਂਜੀ, ਅੱਜ ਤੱਕ ਚੱਲ ਰਹੇ ਹੈ।
ਹੂੰ
ਜਾਂ ਮਤਲਬ ਬੱਚਿਆਂ ਨੇ ਵੀ ਝੱਲਣਾ ਜੀ, ਸਾਡੇ ਜਿਹੜੇ ਮਤਲਬ ਭਤੀਜੇ ਭਤੀਜੀਆਂ ਹੈਗੇ ਆ ਜੀ, ਉਹ ਵੀ ਝੱਲਣਗੇ ਜੀ ਹੁਣ।
ਹੂੰ ਹੂੰ ਹੂੰ।
ਵੀ ਜਦੋਂ ਫੈਮਿਲੀ ਦੇ ਵਿੱਚ ਹੈ ਹੀ ਕੁਛ ਨਹੀਂ ਜੀ ਹੁਣ, ਮਤਲਬ ਇਨਕਮ ਹੀ ਹੈ ਨਹੀਂ ਜੀ ਕੋਈ।
ਉਹਨਾਂ ਨੇ ਸਾਰੀ ਜ਼ਿੰਦਗੀ ਆਪਣਾ ਤੇ ਦਾਰੂ ਦਾ ਸੋਚਿਆ, ਹੋਰ ਕੁਝ ਨਹੀਂ ਸੋਚਿਆ ਉਹਨਾਂ ਨੇ।
ਹਾਂਜੀ ਹਾਂਜੀ, ਆਪਣਾ ਤੇ ਦਾਰੂ ਦਾ ਸੋਚੀ ਗਏ ਜੀ। ਤੇ ਕੁਛ ਮਤਲਬ ਜਦੋਂ ਪਾਰਟ ਟੂ ਆਰਡਰ ਕਰਵਾਉਣ ਲੱਗੇ ਸੀਗੇ ਜੀ।
ਤੁਸੀਂ ਕਹਿੰਦੇ ਵੀ ਇੱਕ ਵਾਰੀ ਤੁਸੀਂ ਪ੍ਰੈਸ਼ਰ ਪਾਇਆ, ਸਾਰਿਆਂ ਨੇ ਇੱਕ ਵਾਰੀ ਸਮਝਾਇਆ ਤਾਂ ਸਮਝ ਗਏ ਸੀਗੇ ਉਦੋਂ?
ਹਾਂਜੀ ਹਾਂਜੀ, ਸਮਝਾਇਆ ਜੀ। ਹਾਂਜੀ, ਉਦੋਂ ਤਿਆਰ ਹੋ ਗਏ ਸੀਗੇ ਜੀ, ਕਿਉਂਕਿ ਮੇਰੇ ਨਾਲ ਮਾੜਾ ਮੋਟਾ ਵੀ ਮਤਲਬ ਸੀਗੇ, ਰਲਦੇ ਮਿਲਦੇ ਸੀਗੇ ਜੀ।
ਹੂੰ ਹੂੰ ਹੂੰ।
ਮੈਨੂੰ ਕਹਿ ਦਿੰਦੇ ਸੀ ਚੱਲ ਭਾਈ ਕੋਈ, ਮੈਨੂੰ ਪੈਸੇ ਪੂਸੇ ਵੀ ਦੇ ਦਿੰਦੇ ਸੀ, ਸਕੂਲ ਦੀ ਫੀਸ ਵਗੈਰਾ ਵੀ ਭਰ ਦਿੰਦੇ ਸੀਗੇ ਮੇਰੇ।
ਤੁਹਾਡੇ ਨਾਲ ਥੋੜਾ ਪਿਆਰ ਸੀਗਾ।
ਹਾਂਜੀ, ਥੋੜ੍ਹਾ ਬਹੁਤ ਸੀਗਾ, ਕਿਉਂਕਿ ਮੈਂ ਲੈ ਲੂ ਜਾਂਦਾ ਸੀ ਨਾ ਜੀ ਸ਼ਹਿਰ, ਸ਼ਹਿਰ ਬਾਜ਼ਾਰ ਜਾਣਾ ਹੁੰਦਾ ਸੀਗਾ ਜਾਂ ਮਤਲਬ, ਹਾਂਜੀ, ਮਤਲਬ ਉਹਨਾਂ ਨੇ ਮੈਨੂੰ ਕਹਿ ਦੇਣਾ, ਮਤਲਬ ਸ਼ਰਾਬ ਵਗੈਰਾ ਲਿਆ, ਮੈਂ ਛੋਟਾ ਸੀ ਕਰਕੇ ਮੈਨੂੰ ਕਹਿ ਦਿੰਦੇ ਸੀ ਵੀ ਲਿਆ ਕੇ ਦੇ, ਵੀ ਮੰਨਣੀ ਪੈਂਦੀ ਸੀ ਜੀ।
ਹੂੰ। ਜ਼ਰੂਰਤ ਪੂਰੀ ਕਰ ਦਿੰਦੇ ਸੀ। ਲਿਆ ਕੇ।
ਫਿਰ ਉਦੋਂ ਛੋਟਾ ਸੀ, ਨਹੀਂ ਤਾਂ ਕੁੱਟਦੇ ਮਾਰਦੇ ਸੀਗੇ ਜੀ, ਵੀ ਘਰੋਂ ਕੱਢ ਦਿੰਦੇ ਸੀਗੇ ਜੀ।
ਹੂੰ ਹੂੰ। ਤੇ ਕੁੱਟਦੇ। ਹੂੰ ਹੂੰ ਹੂੰ
ਤੇ ਉਦੋਂ ਮਤਲਬ ਜਿਵੇਂ ਕਹਿ ਦਿੰਦੇ ਜੀ, ਮਾੜੀ ਕਿਸਮਤ ਵਾਲੀ ਗੱਲ ਜੀ, ਜਦੋਂ ਮੰਨ ਲਓ ਫਾਰਮ ਵਗੈਰਾ ਲੈ ਕੇ ਆਉਂਦੇ ਜੀ ਉੱਥੋਂ, ਮਤਲਬ ਤਿਆਰ ਕਰ ਰਹੇ ਸੀਗੇ ਉਹ, ਤੇ ਤਿਆਰ ਕਰਦੇ ਕਰਦੇ ਥੋੜ੍ਹੇ ਟਾਈਮ ਬਾਅਦ ਹੀ ਉਹਨਾਂ ਦੀ ਡੈਥ ਹੋ ਜਾਂਦੀ ਹੈ ਜੀ।
ਹੂੰ। ਮਤਲਬ ਉਹ ਲਿਖਵਾਉਣ ਲੱਗੇ ਸੀਗੇ ਆਰਮੀ 'ਚ ਕਿ ਉਹ ਮੈਰਿਡ ਆ ਤੇ ਬੱਚੇ ਨੇ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ।
ਹਾਂਜੀ ਹਾਂਜੀ, ਉਹਨਾਂ ਦੀ ਡੈਥ ਹੋ ਜਾਂਦੀ ਹੈ ਜੀ।
ਹਾਲੇ ਲਿਖਵਾਇਆ ਨਹੀਂ ਉੱਥੇ।
ਹਾਂਜੀ, ਲਿਖਵਾਇਆ ਨਹੀਂ ਸੀਗਾ ਜੀ।
ਕਿੰਨੇ ਟਾਈਮ ਬਾਅਦ ਡੈਥ ਹੋ ਗਈ?
ਉਸ ਤੋਂ ਲਗਭਗ ਕੋਈ 10-15 ਦਿਨ ਬਾਅਦ ਹੀ।
10-15 ਦਿਨਾਂ 'ਚ ਹੀ ਹੋ ਗਈ।
ਹਾਂਜੀ।
ਉਹਨਾਂ ਨੇ ਇੰਨੀ ਜ਼ਿੰਦਗੀ ਦੇ ਵਿੱਚ ਕਦੀ ਵੀ ਤੁਹਾਡੇ ਕੋਲ ਬਹਿ ਕੇ ਕਦੀ ਦੁੱਖ ਸੁੱਖ ਸਾਂਝਾ ਕੀਤਾ ਹੋਵੇ, ਜਿੱਦਾਂ ਕੁੱਟਮਾਰ ਕੀਤੀ, ਆਪਾਂ ਕੁਛ ਮਾੜਾ ਮੋਟਾ ਵੀ ਗਲਤ ਕਰਦੇ ਸਾਨੂੰ ਰਿਅਲਾਈਜ਼ ਹੋ ਜਾਂਦਾ ਹੈ ਨਾ ਵੀ ਆਪਾਂ ਇਹ ਕੰਮ ਗਲਤ ਕੀਤਾ ਹੈ ਨਾ।
ਨਹੀਂ ਜੀ।
ਉਹਨਾਂ ਨੇ ਕਦੀ ਇਹ ਚੀਜ਼ ਜਾਂ ਸੁਰਤ ਸੰਭਲੀ 'ਚ ਜਾਂ ਬਿਨਾਂ ਦਾਰੂ ਤੋਂ ਕਦੀ ਸੌਂਫੀ ਹੋਵੇ, ਉਹਨਾਂ ਨੇ ਕਦੀ ਇਹ ਚੀਜ਼ ਕਦੀ ਵੀ ਨਹੀਂ ਉਹਨਾਂ ਨੂੰ ਪਛਤਾਵਾ ਕਿਸੇ ਚੀਜ਼ ਦਾ ਨਹੀਂ ਹੋਇਆ?
ਹਾਂਜੀ। ਨਹੀਂ ਜੀ, ਜਮਾਂ ਹੀ ਨਹੀਂ ਜੀ। ਨਹੀਂ, ਜਮਾਂ ਹੀ ਨਹੀਂ ਜੀ। ਸੋਫੀ ਵੀ ਕਦੇ ਵੀ ਨਹੀਂ ਜੀ। ਨਹੀਂ ਜੀ, ਕਿਸੇ ਚੀਜ਼ ਦਾ ਵੀ ਪਛਤਾਵਾ ਨਹੀਂ ਹੋਇਆ ਜੀ।
ਤੁਸੀਂ ਕਹਿੰਦੇ ਕਿ ਜਦੋਂ ਤੁਹਾਡੀ ਮਦਰ ਦੀ ਮੈਰਿਜ ਹੁੰਦੀ, ਉਸ ਤੋਂ ਬਾਅਦ ਤੋਂ ਉਹ ਡਿਪਰੈਸ਼ਨ 'ਚ ਹੀ ਆ, ਮਤਲਬ ਸਟ੍ਰੈਸ 'ਚ ਹੀ ਆ ਉਹ ਸਟਿਲ ਹੁਣ ਤੱਕ।
ਹਾਂਜੀ ਹਾਂਜੀ, ਸਟ੍ਰੈਸ ਹੀ ਹੈ ਜੀ। ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਲਗਭਗ ਤੁਸੀਂ 84-86 ਦਾ ਹੋਊਗਾ ਜੀ ਵਿਆਹ, ਜਿਸ ਤੱਕ ਮਤਲਬ ਸੁਣਦੇ ਆ ਜੀ।
ਅੱਛਾ, 84 ਦਾ 40 ਕੁ ਸਾਲ ਹੋ ਗਏ।
ਹਾਂਜੀ
40 ਸਾਲਾਂ ਤੋਂ ਉਹ ਐਵੇਂ ਹੀ ਆ।
ਹਾਂਜੀ। ਮਤਲਬ ਹੁਣ ਵੀ ਟੈਨਸ਼ਨ ਤਾਂ ਹੁਣ ਹੁੰਦੀ ਹੈ ਜੀ।
ਹੁਣ ਵੀ ਟੈਨਸ਼ਨ ਲੈਂਦੇ ਨੇ? ਹੁਣ ਇਹ ਆ ਬੱਚਿਆਂ ਦਾ, ਬੱਚੇ ਅੱਗੇ ਕਰਨਾ।
ਹਾਂਜੀ, ਗੱਲਾਂ ਤਾਂ ਭੁੱਲੀਆਂ ਨਹੀਂ ਜਾਂਦੀਆਂ ਜੀ ਪਿਛਲੀਆਂ।
ਹੂੰ
ਮੈਂ ਨਹੀਂ ਭੁੱਲ ਪਾਉਂਦਾ ਜੀ, ਉਹਨਾਂ ਨੇ ਤਾਂ ਫਿਰ ਵੀ ਮਤਲਬ ਮੈਥੋਂ ਜ਼ਿਆਦਾ ਝੱਲਿਆ ਜੀ।
ਹੂੰ।
ਹਾਂਜੀ
ਤੁਸੀਂ ਦੱਸਦੇ ਕਿ ਜਿਹੜਾ ਉਹਨਾਂ ਨੇ 2 ਕਿੱਲੇ ਵੇਚਤੇ ਸੀਗੇ, ਸਾਈ ਫੜ ਲਈ ਸੀਗੀ ਉਹਨਾਂ ਨੇ।
ਹਾਂਜੀ, ਮਤਲਬ ਡੈਥ ਤੋਂ, ਹਾਂਜੀ, ਡੈਥ ਜਦੋਂ ਡੈਥ ਹੁੰਦੀ ਹੈ ਜੀ, ਉਸ ਤੋਂ ਕੁਝ ਟਾਈਮ ਪਹਿਲਾਂ ਜੀ ਉਹਨਾਂ ਨੇ ਉਹ ਜਿਹੜੀ ਜ਼ਮੀਨ ਸੀਗੀ ਜੀ, 2-2.5 ਕਿੱਲੇ ਬਚੀ ਸੀ ਜੀ, 2-2.5 ਕਿੱਲੇ ਜ਼ਮੀਨ ਬਚੀ ਸੀ, ਤੇ ਉਹਦੀ ਵੀ ਮਤਲਬ ਉਹਨਾਂ ਨੇ ਮਤਲਬ ਇਕਰਾਰਨਾਮਾ ਕਰ ਲਿਆ ਸੀਗਾ ਜੀ।
ਰਹਿੰਦੀ ਤਾਂ। ਅੱਛਾ, ਉਹ ਵੀ, ਅੱਛਾ, ਉਹ ਵੀ ਵੇਚ ਚੱਲੇ ਸੀ।
ਹਾਂਜੀ, ਉਹ ਵੀ ਵੇਚ ਚੱਲੇ ਸੀ ਜੀ।
ਹੂੰ
ਤੇ ਮਤਲਬ ਡੈਥ ਤੋਂ ਕੁਝ ਦਿਨਾਂ ਬਾਅਦ ਦਾ ਹੀ ਟਾਈਮ ਸੀਗਾ ਰਜਿਸਟਰੀ ਦਾ ਜੀ।
ਹੂੰ
ਮਤਲਬ ਰਜਿਸਟਰੀ ਹੋ ਜਾਂਦੀ ਜੀ, ਫਿਰ ਤਾਂ ਅਸੀਂ ਕੁਝ ਕਰ ਹੀ ਨਹੀਂ ਸਕਦੇ ਸੀ ਜੀ।
ਹੂੰ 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 ਹੂੰ
ਤੇ ਮਤਲਬ ਇਕਰਾਰਨਾਮਾ ਫੜਿਆ ਸੀਗਾ, ਬਿਆਨਾ ਲੈ ਰੱਖਿਆ ਸੀਗਾ ਜੀ ਉਹਨਾਂ ਨੇ, ਤੇ ਕੁਝ ਦਿਨਾਂ ਬਾਅਦ ਡੈਥ ਹੋ ਜਾਂਦੀ ਹੈ ਜੀ।
ਹੂੰ ਹੂੰ ਹੂੰ।
ਸਾਨੂੰ ਉਸ ਤੋਂ ਬਾਅਦ ਪਤਾ ਲੱਗਦਾ ਜੀ ਕਿ ਮੰਨ ਲਓ ਬਿਆਨਾ ਹੋਇਆ ਜੀ।
ਕਿ ਉਹ ਵੀ ਵੇਚਤੀ। ਤੁਹਾਨੂੰ ਉਹ ਤੋਂ ਪਹਿਲਾਂ ਨਹੀਂ ਪਤਾ ਸੀ 2.5 ਕਿੱਲੇ ਵੀ ਵੇਚੇ?
ਹਾਂਜੀ, ਵੀ ਉਹ ਵੀ ਵੇਚਤੀ। ਨਹੀਂ, ਉਸ ਤੋਂ ਪਹਿਲਾਂ ਨਹੀਂ ਪਤਾ ਸੀਗਾ ਜੀ।
ਅੱਛਾ।
ਉਹ ਵੀ ਉਸ ਤੋਂ ਬਾਅਦ ਪਤਾ ਲੱਗਿਆ। ਉਹ ਬੰਦਾ ਆਇਆ ਜੀ, ਕਹਿੰਦਾ ਬਈ ਮੈਂ ਤਾਂ ਫੇਰ ਚੱਕਣ ਦਊਂਗਾ, ਪਹਿਲਾਂ ਮੇਰੇ ਨਾਲ ਰਜਿਸਟਰੀ ਕਰਵਾਓ।
ਹੂੰ ਹੂੰ।
ਫਿਰ?
ਫਿਰ ਉਹ ਕਹਿ ਕਵਾ ਕੇ ਰਿਸ਼ਤੇਦਾਰਾਂ ਨੇ ਕਿਹਾ ਜੀ, ਪਿੰਡ ਦੇ ਮੋਹਤਬਰ ਬੰਦਿਆਂ ਨੇ ਕਿਹਾ, ਕਹਿੰਦੇ ਕਿ ਵੀ ਚਲੋ ਤੇਰੇ ਪੈਸੇ ਵਾਪਸ ਕਰ ਦਿੰਦੇ ਅਸੀਂ।
ਲੋਕਾਂ ਨੇ ਕਿਹਾ, ਹਾਂ।
ਉਹਨੂੰ ਕਰ ਕਰਾ ਕੇ ਪੈਸੇ ਵਾਪਸ ਕੀਤੇ ਜੀ।
ਤੁਸੀਂ ਕਹਿੰਦੇ ਕਿ ਜਿਹੜਾ ਬਿਆਨਾ ਉਹਨਾਂ ਨੇ ਲਿਆ ਸੀਗਾ, ਜਿਹੜਾ ਵਿੱਚ ਵਾਲਾ ਬੰਦਾ ਸੀਗਾ, ਉਹਨੇ ਤੁਹਾਨੂੰ ਬਿਆਨਾ ਵੀ ਪੂਰਾ ਨਹੀਂ ਦਿੱਤਾ?
ਹਾਂਜੀ। ਹਾਂਜੀ, ਉਹ ਰੱਬ ਹੀ ਜਾਣਦਾ ਜੀ, ਮਤਲਬ ਵਿੱਚ ਵਾਲੇ ਬੰਦੇ ਨੇ ਪੈਸੇ ਖਾਧੇ ਹੈ ਜਾਂ ਕਿ ਵੀ ਮਤਲਬ ਜਿਹੜੇ ਦੇਣ ਵਾਲੇ ਨੇ ਪੈਸੇ ਘੱਟ ਦਿੱਤੇ ਹੈ, ਵੀ ਲਿਖਵਾ ਜ਼ਿਆਦਾ ਲਏ।
ਜਾਂ ਡੈਡੀ। ਪਰ ਤੁਹਾਡੇ ਫਾਦਰ ਸਾਹਿਬ ਨੇ ਨਹੀਂ ਸੀ ਲਏ ਉਹ ਹਾਲੇ ਤੱਕ?
ਫਾਦਰ ਸਾਹਿਬ ਨੇ ਮਤਲਬ ਅਕਾਊਂਟ ਦੇ ਵਿੱਚ ਲੱਖ ਰੁਪਇਆ ਆਇਆ ਸੀਗਾ ਜੀ।
ਅੱਛਾ, ਉਹਨਾਂ ਨੂੰ ਲੱਖ ਰੁਪਇਆ ਮਿਲਿਆ ਸੀਗਾ ਬਸ।
ਹਾਂਜੀ, ਲੱਖ ਰੁਪਇਆ ਮਿਲਿਆ ਜੀ।
ਹਾਂ।
ਤੇ ਹੁਣ ਇਹ ਨਹੀਂ ਪਤਾ ਦੂਜੇ ਕੈਸ਼ ਦਿੱਤੇ ਵੀ ਸੀ ਜਾਂ ਮਤਲਬ ਨਹੀਂ ਦਿੱਤੇ ਸੀ, ਇਹ ਤਾਂ ਰੱਬ ਹੀ ਜਾਣਦਾ ਜੀ।
ਹੂੰ। ਇੱਕ ਉਹਨਾਂ ਨੂੰ ਮਤਲਬ ਪੈਨਸ਼ਨ ਆਉਂਦੀ ਸੀਗੀ ਹਨਾ, ਤੇ ਪੈਨਸ਼ਨ ਦੇ ਨਾਲ ਉਹਨਾਂ ਦਾ ਦਾਰੂ ਦਾ ਖਰਚਾ ਪੂਰਾ ਨਹੀਂ ਹੁੰਦਾ ਸੀਗਾ, ਜਿਹੜਾ ਉਹਨਾਂ ਨੂੰ ਜ਼ਮੀਨ ਵੇਚਣੀ ਪੈਂਦੀ ਸੀਗੀ।
ਹਾਂਜੀ। ਜ਼ਮੀਨ ਤਾਂ ਬਸ ਪਤਾ ਨਹੀਂ, ਜਿਵੇਂ ਕਹਿੰਦੇ ਕਿ ਵੀ ਖਾਤ ਵਾਲੀ ਗੱਲ ਹੀ ਸੀ ਜੀ, ਕਿ ਮਤਲਬ ਖਾਤੇ ਪੈ ਚੁੱਕੇ ਸੀਗੇ, ਮਤਲਬ ਕਿ ਵੀ ਮੈਂ ਆਪਦੇ ਬੱਚਿਆਂ ਵਾਸਤੇ ਕੁਛ ਛੱਡਣਾ ਹੀ ਨਹੀਂਗਾ।
ਅੱਛਾ, ਜਿੱਦ।
ਹਾਂਜੀ, ਜਿੱਦ, ਜਿਵੇਂ ਜਿੱਦ ਕਹਿ ਦਿੰਦੇ ਜੀ ਆਪਾਂ।
ਹੂੰ।
ਉਹ ਜਿਹੜਾ ਇਕਰਾਰਨਾਮਾ ਕੀਤਾ ਸੀ, ਸਮੇਤ ਘਰ ਦਾ ਕੀਤਾ ਸੀਗਾ ਜੀ, ਕਿਉਂਕਿ ਘਰ ਖੇਤ ਦੇ ਵਿੱਚ ਸੀਗਾ ਜੀ, ਮਤਲਬ ਸਾਰਾ ਮਤਲਬ ਸਮੇਤ ਘਰ ਦਾ ਇਕਰਾਰਨਾਮਾ।
ਅੱਛਾ। ਮਤਲਬ ਜੇ ਉਹ ਵਿਕ ਜਾਂਦੀ, ਪੈਸੇ ਲੈ ਲੈਂਦੇ, ਤੁਹਾਡੇ ਕੋਲ ਘਰ ਵੀ ਨਹੀਂ ਹੋਣਾ ਸੀ।
ਹਾਂਜੀ, ਜੇ ਉਹ ਵਿਕ ਜਾਂਦਾ ਘਰ, ਹਾਂਜੀ, ਘਰ ਵੀ ਨਹੀਂ ਬਚਣਾ ਸੀਗਾ ਜੀ, ਜੇ ਉਹ ਪੈਸੇ ਵਾਪਸ ਨਾ ਕਰਦੇ ਜੀ।
ਤੇ ਉਹ ਉਹਨਾਂ ਨੇ ਇਹ ਵੀ ਨਹੀਂ ਸੋਚਿਆ ਵੀ ਘਰ, ਜੇ ਮੈਂ ਘਰ ਵੀ ਵੇਚਤਾ ਤੇ ਕਿੱਥੇ ਜਾਣਗੇ, ਵੀ ਮਤਲਬ ਇੰਨਾ ਪਰਿਵਾਰ ਆ।
ਹਾਂਜੀ ਹਾਂਜੀ, ਇਹ ਗੱਲ ਤਾਂ ਪਰਿਵਾਰ ਬਾਰੇ ਤਾਂ ਸੋਚਿਆ ਨਹੀਂ, ਫਿਰ ਪਰਿਵਾਰ ਦਾ ਤਾਂ ਨਾਮ ਹੀ ਨਹੀਂ ਨਾ ਸੀਗਾ ਜੀ ਉਹਦੇ ਜ਼ਬਾਨ ਤੇ।
ਹੂੰ। ਤੁਹਾਨੂੰ ਕਦੀ ਹੁੰਦਾ ਵੀ ਜਿੱਦਾਂ ਆਪਾਂ ਨੂੰ ਹੁੰਦਾ ਨਾ ਕਿ ਹਰੇਕ ਫਾਦਰ ਆਪਣੇ ਬੱਚਿਆਂ ਲਈ ਬਹੁਤ ਕੁਛ ਕਰਦਾ ਹਨਾ, ਤੁਹਾਨੂੰ ਕਦੀ ਹੁੰਦਾ ਵੀ ਨਹੀਂ ਵੀ ਉਹਨਾਂ ਨੇ ਕੁਛ ਨਹੀਂ ਕੀਤਾ, ਆਪਾਂ ਦੁੱਖ ਮਨਾਉਂਦੇ ਹਨਾ ਉਸ ਚੀਜ਼ ਦਾ?
ਹਾਂਜੀ। ਹਾਂਜੀ, ਹੁੰਦਾ ਹੀ ਹੈ ਜੀ, ਪਰ
ਤੁਸੀਂ ਕਦੀ ਸੋਚਿਆ ਉਹਨਾਂ ਵੀ ਇਹਦੇ ਨਾਲੋਂ ਚੰਗਾ ਜਾਂ ਵੱਖ ਹੋ ਜਾਂਦੇ ਤੇ ਛੱਡ ਕੇ ਚਲੇ ਜਾਂਦੇ?
ਹਾਂਜੀ, ਮੈਂ ਤਾਂ ਅੱਜ ਵੀ ਇਹ ਗੱਲ ਕਹਿਣਾ ਜੀ, ਮਤਲਬ ਇਸ ਤੋਂ ਤਾਂ ਫਾਦਰ ਸਾਹਿਬ ਪਹਿਲਾਂ ਹੀ ਚਲੇ ਜਾਂਦੇ ਜੀ, ਵੀ ਹੋ ਸਕਦਾ ਸੀ ਮਤਲਬ ਕੁਛ ਨਾ ਕੁਛ ਹੁਣ ਕਰਨ ਵਾਲੇ ਰਹਿੰਦੇ ਜੀ।
ਹੂੰ। ਹੂੰ।
ਵੀ ਮਤਲਬ ਉਹ ਜ਼ਮੀਨ ਦੇ ਪੈਸੇ ਵਾਪਸ ਕੀਤੇ ਜਿਹੜੇ, ਉਹ ਵੀ 3-4 ਲੱਖ ਰੁਪਇਆ ਸੀਗਾ ਜੀ।
ਹੂੰ।
ਤੇ ਉਹ ਵੀ ਉਹ ਕਹਿੰਦਾ ਸੀਗਾ ਕਿ ਵੀ 3-4 ਲੱਖ ਰੁਪਇਆ ਮੇਰੇ ਵੱਲੋਂ ਗਿਆ ਹੈ, ਹਾਲਾਂਕਿ ਲਿਖਿਆ ਵੀ ਹੋਇਆ ਸੀਗਾ, ਸਾਈਨ ਹੋਏ ਸੀਗੇ।
ਹੂੰ। ਹੂੰ। ਹੂੰ।
ਤੇ ਉਹ ਹੁਣ ਸਾਨੂੰ ਉਹਦੇ ਵਿੱਚੋਂ ਮਿਲਿਆ ਹੀ ਲੱਖ ਰੁਪਇਆ ਸੀਗਾ ਜੀ।
ਹੂੰ। ਤੁਹਾਡੇ ਭਰਾ ਵੀ ਬਚ ਜਾਂਦੇ।
ਹਾਂਜੀ, ਉਸ ਤੋਂ ਬਾਅਦ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਹੀ ਮਤਲਬ ਫੈਮਿਲੀ ਦੇ ਵਿੱਚ ਨਾ ਕੋਈ ਨਹੀਂ ਸੀ ਰੋਇਆ ਇੰਨਾ ਜਿੰਨਾ ਮੈਂ ਰੋਇਆ ਸੀਗਾ ਜੀ।
ਅੱਛਾ। ਉਹਨਾਂ ਦੀ ਡੈਥ ਤੇ
ਹਾਂਜੀ, ਡੈਥ ਤੇ ਮੈਂ ਹੀ ਰੋਇਆ ਸੀਗਾ ਜੀ ਇਕੱਲਾ। ਹੋਰ ਫੈਮਿਲੀ ਦੇ ਵਿੱਚ ਨਾ ਤਾਂ ਕੋਈ ਭੈਣਾਂ ਰੋਈਆਂ ਸੀ ਇੰਨਾ, ਨਾ ਮਤਲਬ ਇੰਨਾ ਮੰਮੀ ਨੇ ਰੋਇਆ ਸੀ, ਬਹੁਤ ਘੱਟ ਰੋਏ ਸੀਗੇ ਜੀ।
ਕੋਈ ਵੀ ਨਹੀਂ ਰੋਇਆ? ਹੂੰ, ਦੁੱਖ ਨਹੀਂ ਸੀ ਉਹਨਾਂ ਨੂੰ।
ਹਾਂਜੀ, ਦੁੱਖ ਉਹਨਾਂ ਨੂੰ ਨਹੀਂ ਸੀਗਾ, ਉਹਨਾਂ ਨੂੰ ਆਏਂ ਸੀਗਾ ਕਿ ਵੀ ਹਾਂ ਵੀ ਚਲੋ ਠੀਕ ਹੈ, ਤੁਸੀਂ ਤੁਹਾਡਾ ਘਰ ਸੁਧਰ ਜਾਊਗਾ ਹੁਣ।
ਹੂੰ। ਹੂੰ, ਮਤਲਬ ਉਹਨਾਂ ਨੂੰ ਇੱਕ ਹਿਸਾਬ ਦਾ ਸੀਗਾ ਵੀ ਠੀਕ ਆ, ਹੁਣ ਸਾਰਾ ਕੁਝ ਸੈੱਟ ਹੋ ਜਾਊਗਾ।
ਹਾਂਜੀ, ਸੈੱਟ ਹੋ ਜਾਊਗਾ ਜੀ।
ਹੂੰ।
ਪਰ ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀਗਾ ਕਿ ਵੀ ਸੈੱਟ ਦੀ ਥਾਂ ਤੇ ਮਤਲਬ ਹੋਰ ਉਖੜ ਜਾਣਾ ਜੀ ਹਜੇ।
ਤੁਸੀਂ ਕਾਹਤੋਂ ਰੋਂਦੇ ਹੋ ਫਿਰ, ਤੁਹਾਨੂੰ ਦੁੱਖ ਹੁੰਦਾ ਫਾਦਰ?
ਮੈਨੂੰ ਦੁੱਖ ਐਂ ਸੀਗਾ ਜੀ, ਮਤਲਬ ਕਿ ਵੀ ਜਿੱਦਾਂ ਕਹਿ ਦਿੰਦੇ ਨਾ ਕਿ ਵੀ ਪਿਓ ਦਾ ਸਿਰ ਤੇ ਹੱਥ ਹੋਵੇ ਇੰਨਾ ਹੀ ਬਹੁਤ ਹੁੰਦਾ ਜੀ।
ਤੁਹਾਡਾ ਮੋਹ ਸੀਗਾ ਉਹਨਾਂ ਨਾਲ?
ਹਾਂਜੀ, ਅਸੀਂ ਸਗੋਂ ਕਰਦੇ ਸੀਗੇ ਜੀ।
ਉਹ ਨਹੀਂ ਸੀ ਕਰਦੇ?
ਹਾਂਜੀ, ਉਹ ਨਹੀਂ ਸੀ ਕਰਦੇ। ਸਾਨੂੰ ਐਂ ਸੀਗਾ ਕਿ ਵੀ ਚਲੋ ਪਿਓ ਤਾਂ ਫਿਰ ਵੀ ਪਿਓ ਹੀ ਹੁੰਦਾ ਜੀ, ਹਨਾ, ਜਿਵੇਂ ਵੀ ਸੀਗਾ। ਪਰ ਹੁਣ ਇਹਨਾਂ ਗੱਲਾਂ ਦਾ ਹੁਣ ਪਤਾ ਲੱਗਦਾ ਜੀ, ਜਿਵੇਂ ਲੋਕਾਂ ਤੋਂ ਸੁਣਦੇ ਆ ਵੀ ਮੰਮੀ ਨੂੰ ਵੀ ਇੰਨਾ ਤੰਗ ਕਰਦੇ ਰਹੇ ਆ ਤੇ ਸਾਡੀ ਸੁਰਤ ਦੇ ਵਿੱਚ ਵੀ ਕਰਦੇ ਰਹੇ ਆ, ਪਰ ਸਾਨੂੰ ਐਂ ਹੁੰਦਾ ਸੀ ਕਿ ਵੀ ਚਲੋ ਸ਼ਰਾਬ ਪੀ ਕੇ।
ਹੂੰ। ਤੁਹਾਡੀ ਸੁਰਤ ਤੋਂ ਪਹਿਲਾਂ ਵੀ ਬਹੁਤ ਕੁਛ।
ਹਾਂਜੀ, ਉਦੋਂ ਪਹਿਲਾਂ ਵੀ ਬਹੁਤ ਕੁਝ ਹੋਇਆ ਸੀਗਾ ਜੀ। ਸਾਨੂੰ ਉਦੋਂ ਐਂ ਹੋ ਜਾਂਦਾ ਸੀਗਾ ਕਿ ਵੀ ਮੰਨ ਲਓ ਸ਼ਰਾਬ ਪੀਤੀ ਹੈ, ਚਲੋ ਕੋਈ ਗੱਲ ਨਹੀਂ।
ਹੂੰ ਹੂੰ ਹੂੰ। ਤੁਹਾਨੂੰ ਬਾਹਰੋਂ ਕੀ ਗੱਲਾਂ ਪਤਾ ਲੱਗਦੀਆਂ?
ਤੇ ਪਰ ਫਿਰ ਵੀ ਬਾਹਰੋਂ ਤਾਂ ਲੋਕ ਇਹੀ ਕਹਿੰਦੇ ਆ ਜੀ, ਮਤਲਬ ਕਿ ਵੀ ਕੁੱਟ ਮਾਰ ਕੇ ਘਰੋਂ ਕੱਢ ਦਿੰਦੇ ਸੀਗੇ ਜੀ ਮੰਮੀ ਨੂੰ, ਸਾਨੂੰ ਕੱਢ ਦੇਣਾ ਜੀ।
ਹੂੰ ਹੂੰ
ਜਦੋਂ ਅਸੀਂ ਮੰਨ ਲਓ ਮਾੜੇ ਜਿਹੇ ਵਾਹਵਾ ਹੋ ਗਏ ਸੀਗੇ ਜੀ, ਬ੍ਰਦਰ ਹੋਣੀ ਸੀਗੇ, ਫਿਰ ਉਦੋਂ ਥੋੜ੍ਹਾ ਜਿਹਾ ਮਤਲਬ ਘਰੋਂ ਨਹੀਂ ਸੀ ਮੰਮੀ ਜਾਂਦੇ ਗੇ, ਮਤਲਬ ਵੀ ਮੁੰਡੇ ਹੈਗੇ ਆ, ਮੰਮੀ ਨੂੰ ਐਂ ਹੋ ਜਾਂਦਾ ਸੀਗਾ ਜੀ।
ਹੂੰ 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 ਹੂੰ।
ਹਾਂਜੀ।
ਤੁਸੀਂ ਇਹ ਵੀ ਕਹਿੰਦੇ ਹੋ ਕਿ ਜਦੋਂ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਨਾ, ਉਸ ਤੋਂ ਬਾਅਦ ਤੁਹਾਡੇ ਭਰਾ ਨੇ ਸੁਸਾਈਡ ਕੀਤਾ, ਕਿਉਂ ਕਰਦਾ ਉਹ ਸੁਸਾਈਡ ਫਿਰ?
ਹਾਂਜੀ। ਹਾਂਜੀ। ਉਹ ਸੁਸਾਈਡ ਦਾ ਇਹ ਸੀਗਾ ਜੀ, ਮਤਲਬ ਕੁਛ ਤਾਂ ਮਤਲਬ ਘਰ ਦੀਆਂ ਮੁਸ਼ਕਲਾਂ ਸੀਗੀਆਂ ਜੀ, ਕੁਛ ਇੱਦਾਂ ਸੀਗਾ ਉਹਨੂੰ, ਮਤਲਬ ਇੱਕ ਉਹ ਸੀਗਾ, ਮੈਂ ਤਾਂ ਪੜ੍ਹ ਰਿਹਾ ਸੀਗਾ ਜੀ, ਹਜੇ ਛੋਟਾ ਸੀਗਾ।
ਹੂੰ ਹੂੰ ਹੂੰ।
ਤੇ ਮਤਲਬ ਬ੍ਰਦਰ, ਹਾਂਜੀ, ਜ਼ਿੰਮੇਵਾਰੀ ਤਕਰੀਬਨ ਸਾਰੀ ਉਸੇ 'ਤੇ ਸੀਗੀ ਜੀ।
ਜ਼ਿੰਮੇਵਾਰੀ ਉਹਦੇ ਤੇ ਆ ਗਈ ਸੀ? ਅੱਛਾ।
ਹਾਂਜੀ, ਤਾਂ ਕਰਕੇ।
ਫਿਰ ਤਾਂ ਕਰਕੇ ਕਰਜ਼ਾ ਸੀਗਾ, ਜ਼ਮੀਨ ਹੈ ਨਹੀਂ ਸੀ, ਪੈਸੇ ਹੈ ਨਹੀਂ ਸੀ, ਨਹੀਂ ਕੰਮ ਨਹੀਂ ਕਰਦੇ ਸੀ ਕੋਈ?
ਹਾਂਜੀ। ਹਾਂਜੀ, ਕਰਜ਼ਾ ਸੀਗਾ ਜੀ, ਜ਼ਮੀਨ ਹੈ ਨਹੀਂ ਸੀ। ਹਾਂਜੀ, ਕੰਮ ਸੀਗਾ ਜੀ, ਕੰਮ ਮਤਲਬ ਵਾਹੀ ਸੀਗੀ ਜੀ, ਕੁਛ ਠੇਕੇ 'ਤੇ ਲੈ ਲੈਣੀ ਜੀ, ਕੁਛ ਉਦੋਂ ਐਂ ਸੀਗਾ ਮਤਲਬ ਠੇਕੇ ਦੇ ਵਿੱਚੋਂ ਵੀ ਘਾਟਾ ਪੈ ਗਿਆ ਸੀਗਾ ਜੀ, ਥੋੜ੍ਹਾ ਜਿਹਾ ਵਾਹਣ ਠੇਕੇ 'ਤੇ ਰੱਖਿਆ ਸੀਗਾ ਉਦੋਂ, ਨਰਮੇ ਨੂੰ ਬਿਮਾਰੀ ਪੈ ਗਈ ਸੀ ਜੀ।
ਹੂੰ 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 ਹੂੰ। ਅੱਛਾ।
ਹਾਂਜੀ, ਤਾਂ ਕਰਕੇ ਥੋੜ੍ਹਾ ਜਿਹਾ ਹੋ ਗਏ ਸੀਗੇ ਜੀ।
ਤੁਸੀਂ ਕਹਿੰਦੇ ਉਹਨਾਂ ਦੀ ਡੈਥ ਤੋਂ ਬਾਅਦ ਘਰ ਜ਼ਿਆਦਾ ਜ਼ਿਆਦਾ ਖਰਾਬ ਹੋ ਗਿਆ, ਉਹ ਕਿੱਦਾਂ?
ਹਾਂਜੀ, ਘਰ ਜ਼ਿਆਦਾ ਨਹੀਂ ਮਤਲਬ ਕਹਿ ਸਕਦੇ ਜੀ, ਕੁਛ ਤਾਂ ਸੁਧਾਰ ਆ ਹੀ ਗਏ ਸੀਗੇ ਜੀ।
ਹੂੰ।
ਤੇ ਉਹ ਹਜੇ ਤੱਕ ਮਤਲਬ ਜਿਵੇਂ ਰਾਜ ਵਾਂਗੂ ਆਪਾਂ ਕਹਿ ਸਕਦੇ ਹਾਂ ਕਿ ਵੀ ਰਾਜ ਹੀ ਬਣਿਆ ਰਹਿ ਗਿਆ ਜੀ ਬ੍ਰਦਰ ਦਾ, ਕਿ ਵੀ ਮਤਲਬ ਕਿੱਦਾਂ ਕਿਉਂ ਮਤਲਬ ਇਹ ਕਦਮ ਚੁੱਕਿਆ ਜੀ।
ਬ੍ਰਦਰ ਦਾ?
ਹਾਂਜੀ, ਕਿਉਂ ਉਹਨਾਂ ਨੇ ਇਹ ਕਦਮ ਚੁੱਕਿਆ ਜੀ।
ਇਹ ਤੁਸੀਂ ਸੋਚਦੇ ਹੋ ਵੀ ਸ਼ਾਇਦ ਉਹਨੇ ਕਰਜ਼ੇ ਕਰਕੇ ਕੀਤਾ ਹੋਵੇ, ਪਰ ਤੁਹਾਨੂੰ ਨਹੀਂ ਪਤਾ ਅਸਲ 'ਚ ਕਿਉਂ।
ਹਾਂਜੀ। ਹਾਂਜੀ, ਸਾਨੂੰ ਇਸ ਅਸਲ 'ਚ ਐਂ ਸੀ ਗੱਲ ਜੀ, ਮੈਂ ਵੀ ਇੱਥੇ ਹੈ ਨਹੀਂ ਸੀਗਾ ਉਸ ਦਿਨ ਜੀ, ਜਿਸ ਦਿਨ ਉਹ ਇਹ ਕੰਮ ਹੁੰਦਾ ਹੈ।
ਹੂੰ। ਉਹਨੇ ਸੁਸਾਈਡ ਕੀਤਾ, ਹਾਂ।
ਹਾਂਜੀ, ਤੇ ਨਾ ਹੀ ਬ੍ਰਦਰ ਸੀਗਾ ਜੀ।
ਅੱਛਾ।
ਮੈਂ ਡਿਊਟੀ ਕਰਦਾ ਸੀਗਾ ਜੀ ਕੋਟਕਪੂਰੇ, ਮੈਂ ਸੁਬਾਹ ਚਲਾ ਜਾਂਦਾ ਸੀਗਾ, ਸ਼ਾਮ ਨੂੰ ਲੇਟ ਵੜਨਾ ਹੁੰਦਾ ਸੀਗਾ ਜੀ ਘਰੇ।
ਹੂੰ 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 ਹੂੰ।
ਤੇ ਬ੍ਰਦਰ ਸੀਗਾ, ਬ੍ਰਦਰ ਬਾਹਰ ਸੀਗਾ ਜੀ ਉਦੋਂ।
ਅੱਛਾ।
ਹਾਂਜੀ, ਤੇ ਉਹਨਾਂ ਨੇ ਇਹ ਸਟੈਪ ਚੱਕਿਆ ਤੇ ਇਹ ਤਾਂ ਹਜੇ ਤੱਕ ਨਹੀਂ ਪਤਾ ਲੱਗਿਆ ਜੀ ਮਤਲਬ ਕੀ ਚੱਕਰ ਸੀਗਾ ਕੀ ਨਹੀਂ ਜੀ।
ਹੂੰ। ਜਿੱਦਾਂ ਹੁੰਦਾ ਨਾ ਬੰਦੇ ਨੂੰ, ਮਾਂ ਜਿਹੜੀ ਹੁੰਦੀ ਉਹ ਨਹੀਂ ਭੁੱਲ ਸਕਦੀ ਹਨਾ, ਉਹਦਾ ਪੁੱਤ ਕੋਈ ਜਾਂਦਾ, ਪਰ ਤੁਹਾਡੀ ਮਾਂ ਨੇ ਦੋ ਪੁੱਤ ਖੋਏ ਸੀਗੇ ਹਨਾ, ਉਹਨਾਂ ਦੇ ਦਿਲ 'ਚ ਕਿੰਨਾ ਕੁ ਦੁੱਖ ਹੈ ਇਸ ਚੀਜ਼ ਨੂੰ ਲੈ ਕੇ?
ਹਾਂਜੀ। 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 ਦੁੱਖ ਤਾਂ ਦੇਖੋ ਮੈਡਮ, ਦੁੱਖ ਤਾਂ ਹੁੰਦਾ ਹੀ ਹੈ ਜੀ। ਉਹ ਤਾਂ ਜਿਵੇਂ ਕਹਿੰਦੇ ਹੁੰਦੇ ਆ ਕਿ ਵੀ ਜਿਸ ਤਨ ਬੀਤੇ ਉਹੀ ਜਾਣੇ ਜੀ।
ਜਾਣਦਾ, ਹਾਂ।
ਹਾਂਜੀ, ਉਹੀ ਜਾਣਦਾ ਜੀ। ਆਪਾਂ ਤਾਂ ਬਸ ਮਤਲਬ ਅੰਦਾਜ਼ਾ ਹੀ ਲਾ ਸਕਦੇ ਹਾਂ ਕਿ ਵੀ ਇੰਨਾ ਕੁ ਹੋਊਗਾ ਜੀ।
ਹੂੰ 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 ਹੂੰ।
ਤੇ ਉਹ ਉਹਨਾਂ ਨੂੰ ਹੀ ਪਤਾ ਜੀ ਮਤਲਬ ਕਿੰਨਾ ਮੁਸ਼ਕਲ ਨਾਲ ਆਪਦੇ ਪੁੱਤ ਦੋ ਤੋਰੇ ਆ ਜੀ ਆਪਦੇ ਹੱਥੀਂ।
ਤੁਹਾਡੇ ਵੀ ਭਰਾ ਵੱਡੇ ਸੀਗੇ ਹਨਾ?
ਹਾਂਜੀ, ਵੱਡੇ ਸੀਗੇ ਜੀ, ਪਿਓ ਸਮਾਨ ਸੀਗੇ ਜੀ।
ਇਹ ਕਹਿੰਦੇ ਹੁੰਦੇ ਵੱਡਾ ਭਰਾ ਪਿਓ ਵਰਗਾ ਹੁੰਦਾ, ਵੀ ਚੱਲ ਪਿਓ ਨਹੀਂ ਰਿਹਾ ਤੇ ਭਰਾ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਕਿੰਨੀ ਕੁ ਕਮੀ ਮਹਿਸੂਸ ਹੁੰਦੀ ਉਹਨਾਂ ਦੀ?
ਕਮੀ ਬਹੁਤ ਹੁੰਦੀ ਹੈ ਜੀ, ਜਿਵੇਂ ਮਤਲਬ ਜਿੱਦਾਂ ਕਹਿ ਦਿੰਦੇ ਹਾਂ ਆਪਾਂ ਕਿ ਵੀ ਸੱਜੀਆਂ ਖੱਬੀਆਂ ਬਾਹਾਂ ਹੀ ਹੁੰਦੀਆਂ ਜੀ, ਵੀ ਉਹਨਾਂ ਦੇ ਸਿਰ ਤੇ ਕੋਈ ਫਿਕਰ ਹੀ ਹੈ ਨਹੀਂ ਸੀਗਾ ਜੀ ਮੈਨੂੰ ਤਾਂ।
ਹੂੰ।
ਮਤਲਬ ਮੈਂ ਨਾਲ ਨਾਲ ਪੜ੍ਹ ਰਿਹਾ ਸੀਗਾ ਜੀ, ਨਾਲ ਨਾਲ ਜੌਬ ਕਰਦਾ ਸੀਗਾ ਜੀ ਉਦੋਂ।
ਹੂੰ ਹੂੰ ਹੂੰ
ਉਸ ਟਾਈਮ ਦੇ ਵਿੱਚ ਮਤਲਬ ਮੈਨੂੰ ਤਾਂ ਹੈ ਹੀ ਨਹੀਂ ਸੀਗਾ ਕੋਈ ਫਿਕਰ ਹੀ ਹੈ ਨਹੀਂ ਸੀਗਾ ਜੀ ਕਿ ਮਤਲਬ ਬ੍ਰਦਰ ਹੈਗਾ ਵੀ ਆਪਦਾ ਜਿਵੇਂ ਮਰਜ਼ੀ ਕਰੋ ਜੀ।
ਹੂੰ ਹੂੰ। ਇੰਨਾ ਜ਼ਿਆਦਾ ਮਹਿਸੂਸ ਨਹੀਂ ਹੋਇਆ
ਹਾਂਜੀ, ਮਹਿਸੂਸ ਹੀ ਨਹੀਂ ਹੁੰਦਾ ਸੀਗਾ ਜੀ ਕਦੇ। ਪਿਓ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਸੀ ਮਤਲਬ ਮੈਨੂੰ ਦੋਨਾਂ ਭਰਾਵਾਂ ਨੇ।
ਉਹਨਾਂ ਦੇ ਹੁੰਦਿਆਂ।
ਹਾਂਜੀ, ਅੱਜ ਵੀ ਮਤਲਬ ਬ੍ਰਦਰ ਹੈਗਾ ਜੀ ਜਿਹੜਾ ਇੱਕ, ਵੀ ਉਹਨੇ ਐਵੇਂ ਕਹਿ ਦਈਏ ਜੀ, ਅੱਜ ਵੀ ਮੈਨੂੰ ਮਤਲਬ ਇੱਕ ਕਦੇ ਨਹੀਂ ਕਮੀ ਮਹਿਸੂਸ ਹੋਈ ਕਿ ਮਤਲਬ ਮੇਰਾ ਪਿਓ ਹੈ ਨਹੀਂ ਗਾ।
ਤੁਸੀਂ
ਪਿਓ ਜਿੰਨਾ ਆਸਰਾ ਜੀ।
ਜਿਹੜਾ ਤੁਹਾਡਾ ਬ੍ਰਦਰ ਆ।
ਹਾਂਜੀ ਹਾਂਜੀ
ਇੱਕ ਚੀਜ਼ ਹੁੰਦੀ ਨਾ, ਆਪਾਂ ਸੋਚਦੇ ਹਾਂ ਕਿ ਜੇ ਕਾਸ਼ ਸਾਨੂੰ ਉਹ ਟਾਈਮ ਵਾਪਸ ਆ ਜਾਏ, ਤਾਂ ਉਹਦੇ ਵਿੱਚ ਕਿਹੜੀ ਚੀਜ਼ ਇੱਕ ਤੁਸੀਂ ਸੋਚਦੇ ਹੋ ਵਿੱਚ ਇਹ ਚੇਂਜ ਹੋਣੀ ਚਾਹੀਦੀ ਸੀ?
ਹਾਂਜੀ। ਟਾਈਮ ਆਪਾਂ ਜਿੱਦਾਂ ਮਤਲਬ ਕਹਿ ਦਿੰਦੇ ਹਾਂ ਕਿ ਵੀ ਮੈਂ ਤਾਂ ਇਹੀ ਕਹਿੰਦਾ ਜੀ ਬਚਪਨ, ਮਤਲਬ ਹਰੇਕ ਬੰਦਾ ਹੀ ਇਹ ਕਹਿੰਦਾ ਜੀ ਵੀ ਬਚਪਨ ਵਾਪਸ ਆ ਜਾਏ ਜੀ।
ਹੂੰ ਹੂੰ
ਬਚਪਨ ਦੇ ਵਿੱਚ ਮਤਲਬ ਕੁਛ ਜਿੱਦਾਂ ਕਹਿ ਦਿੰਦੇ ਆ ਫਾਦਰ ਸਾਹਿਬ, ਇਹ ਤਾਂ ਗੱਲ ਅਲੱਗ ਰਹਿ ਗਈ ਜੀ, ਫਾਦਰ ਸਾਹਿਬ ਖਰਾਬ ਕਰਦੇ ਸੀਗੇ।
ਹੂੰ
ਵੈਸੇ ਵੀ ਮਤਲਬ ਬਚਪਨ ਦੇ ਵਿੱਚ ਬਹੁਤ ਯਾਦਾਂ ਜੁੜੀਆਂ ਹੁੰਦੀਆਂ ਜੀ।
ਹੂੰ
ਮਤਲਬ ਬ੍ਰਦਰ ਹੋਣੀ ਹੁੰਦੇ ਸੀਗੇ ਸਾਰੇ, ਮਤਲਬ ਇਕੱਠੇ ਹੋ ਕੇ ਖੇਡਣਾ।
ਹੂੰ। ਨਹੀਂ, ਮਤਲਬ ਕਿਹੜੀ ਚੀਜ਼ ਤੁਸੀਂ ਚਾਹੁੰਦੇ ਕਿ ਮਤਲਬ ਕਿਹੜੀ ਚੀਜ਼ ਤੁਸੀਂ ਆਪਾਂ ਸੋਚਦੇ ਨੇ ਆਹ ਬਦਲ ਦਿੰਦੇ ਆਪਾਂ ਟਾਈਮ 'ਚ, ਜਿੱਦਾਂ ਹੁਣ ਤੁਹਾਡੇ ਫਾਦਰ ਸਾਹਿਬ ਡਰਿੰਕ ਕਰਦੇ, ਵੀ ਉਹ ਚੀਜ਼ ਨਾ ਹੁੰਦੀ ਤਾਂ ਘਰ ਠੀਕ ਹੁੰਦਾ, ਅੱਜ ਕੁਝ ਵੀ ਨਹੀਂ ਹੋਣਾ ਸੀਗਾ, ਅੱਜ ਕੋਈ ਦੁੱਖ ਨਹੀਂ ਹੋਣਾ ਤੁਹਾਡੇ ਤੋਂ, ਭਰਾ ਤੁਹਾਡੇ ਨਾਲ ਹੋਣੇ ਸੀਗੇ,
ਤੇ ਹਾਂਜੀ ਹਾਂਜੀ, ਫਿਰ ਠੀਕ ਅੱਜ। ਹਾਂਜੀ ਹਾਂਜੀ, ਉਦੋਂ ਭਰਾ ਨਾਲ ਹੋਣੇ ਸੀਗੇ ਜੀ ਤੇ ਮੰਨ ਲਓ ਆਪਦਾ ਵਧੀਆ ਜ਼ਿੰਦਗੀ ਹੋਣੀ ਸੀ ਜੀ।
ਰਹਿ ਰਹੇ ਹੋਣੇ ਸੀ। ਹਾਂ।
ਹਾਂਜੀ, ਰਹਿ ਰਹੇ ਹੋਣਾ ਸੀਗਾ ਜੀ। ਹੁਣ ਅੱਜ ਦੇ ਟਾਈਮ ਦੇ ਵਿੱਚ ਮੰਨ ਕੇ ਚੱਲੋ ਮੈਨੂੰ ਬ੍ਰਦਰ ਦੀ ਡੈਥ ਤੋਂ ਬਾਅਦ ਹੀ ਅਸੀਂ ਆਪਣਾ ਪਿੰਡ ਹੀ ਛੱਡਤਾ ਸੀਗਾ ਜੀ ਉਹ।
ਅੱਛਾ, ਕਾਰਨ?
ਹਾਂਜੀ, ਕਾਰਨ ਇਹੀ ਸੀਗਾ ਜੀ, ਮਤਲਬ ਘਰ ਸੀਗਾ ਜਿਹੜਾ ਖੇਤ ਦੇ ਵਿੱਚ ਸੀਗਾ ਜੀ, ਪਿੰਡ ਤੋਂ ਲਗਭਗ 2-2.5 ਕਿਲੋਮੀਟਰ ਦੂਰ ਸੀਗਾ ਜੀ, ਤੇ ਉਸ ਨਾਲ ਦੇ ਪਿੰਡ ਬਣਿਆ ਬਣਾਇਆ ਮਕਾਨ ਮਿਲ ਗਿਆ ਸੀਗਾ ਜੀ।
ਹੂੰ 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 ਹੂੰ। ਅੱਛਾ, ਫਿਰ ਤੁਸੀਂ ਉੱਥੇ ਸ਼ਿਫਟ ਕਰਤਾ।
ਹਾਂਜੀ ਹਾਂਜੀ, ਉੱਥੇ ਸ਼ਿਫਟ ਹੋ ਗਏ ਸੀਗੇ ਜੀ। ਤੇ ਹੁਣ ਗੱਲਾਂ ਤਾਂ ਲੋਕ ਬਹੁਤ ਕਰਦੇ ਆ ਜੀ ਵੀ ਜੇ ਚੰਗੇ ਹੁੰਦੇ ਪਿੰਡ ਕਿਉਂ ਛੱਡਦੇ।
ਹੂੰ। ਅੱਛਾ, ਇਹ ਕਹਿੰਦੇ ਨੇ ਹੁਣ।
ਹਾਂਜੀ, ਲੋਕਾਂ ਦੇ ਮੂੰਹ ਮਤਲਬ ਕਈ ਤਾਂ ਮੂੰਹ ਤੇ ਵੀ ਕਹਿ ਦਿੰਦੇ ਆ, ਕਈ ਪਿੱਠ ਪਿੱਛੇ ਕਹੀ ਜਾਂਦੇ ਜੀ ਵੀ ਜੇ ਚੰਗੇ ਹੁੰਦੇ ਪਿੰਡ ਹੀ ਕਿਉਂ ਛੱਡਦੇ।
ਅੱਛਾ। ਹੂੰ।
ਵੀ ਹੁਣ ਉਹਨਾਂ ਨੂੰ ਕੀ ਪਤਾ ਜੀ ਮਤਲਬ ਇਹਨਾਂ ਨਾਲ ਕੀ ਕੀ ਬੀਤਿਆ ਜੀ, ਕਿਹੜੇ ਕਿਹੜੇ ਦਿਨ ਵੇਖੇ ਜੀ।
ਜੋ ਜੋ ਤੁਸੀਂ ਦੇਖਿਆ ਉਹ ਤੁਸੀਂ ਉਹ ਜਾਣ ਸਕਦੇ।
ਹਾਂਜੀ, ਉਹ ਹੁਣ ਸਾਨੂੰ ਹੀ ਪਤਾ ਜੀ ਜਿਹੜਾ ਕੋਈ ਸਾਡੇ ਨਾਲ ਬੀਤਿਆ ਜੀ। ਤੇ ਇੱਕ ਉਦੋਂ ਆਏ ਸੀਗਾ ਜੀ, ਸ਼ਿਫਟ ਤਾਂ ਹੋਣਾ ਪਿਆ ਜੀ, ਮੈਨੂੰ ਇੰਨਾ ਹੈ ਨਹੀਂ ਸੀਗਾ ਜੀ ਹਜੇ
ਹੂੰ ਹੂੰ।
ਵੀ ਜਿੱਦਾਂ ਕਹਿ ਦਿੰਦੇ ਕਿ ਵੀ ਦੁਨੀਆਦਾਰੀ ਦਾ ਭੇਤ ਹੈ ਨਹੀਂ ਸੀਗਾ, ਛੋਟਾ ਸੀਗਾ ਜੀ।
ਛੋਟੇ ਸੀਗੇ।
ਤੇ ਮੈਨੂੰ ਲਗਭਗ ਕੋਈ 11-12 ਸਾਲ ਹੋ ਗਏ ਸ਼ਿਫਟ ਹੋਇਆ ਨੂੰ ਸਾਨੂੰ।
ਹੂੰ ਹੂੰ ਹੂੰ
ਤੇ ਉਦੋਂ ਬ੍ਰਦਰ ਨੇ ਬਾਹਰ ਜਾਣਾ ਸੀਗਾ ਜੀ, ਕੋਈ ਕਮਾਈ ਦਾ ਕੋਈ ਸਾਧਨ ਹੈ ਨਹੀਂ ਸੀਗਾ ਜੀ ਇੱਥੇ, ਜ਼ਮੀਨ ਥੋੜ੍ਹੀ ਸੀਗੀ ਜੀ।
ਹੂੰ
ਤੇ ਮੈਂ ਤੇ ਮੰਮੀ ਫਿਰ ਰਹਿ ਗਏ ਸੀ ਇਕੱਲੇ ਜੀ। ਮੈਂ ਵੀ ਮਤਲਬ ਕੰਮ ਧੰਦਾ ਕਰਨਾ ਸੀਗਾ ਆਪਦਾ ਕਰਕੇ, ਫਿਰ ਮੰਮੀ ਇਕੱਲੇ ਰਹਿ ਜਾਂਦੇ ਸੀ ਖੇਤ ਦੇ ਵਿੱਚ ਜੀ, ਤਾਂ ਕਰਕੇ ਫਿਰ ਸਾਨੂੰ ਸ਼ਿਫਟ ਹੋਣਾ ਪਿਆ ਸੀਗਾ ਜੀ।
ਹੂੰ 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 ਹੂੰ।
ਹੁਣ ਕੀ ਸੋਚਦੇ ਹੋ ਕਿ ਫਿਊਚਰ 'ਚ ਕਿਵੇਂ ਦਾ ਟਾਈਮ ਚਾਹੁੰਦੇ ਹੋ ਤੁਸੀਂ? ਆਪਾਂ ਨੂੰ ਹੁੰਦਾ ਨਾ ਵੀ ਆਹ ਕਰਾਉਣਾ, ਵੀ ਜਿੱਦਾਂ ਹੁਣ ਤੁਹਾਡੇ ਮਦਰ ਡਿਪਰੈਸ਼ਨ 'ਚ ਜਾਂ ਦੁਖੀ ਦੁੱਖ ਰਹਿੰਦੇ ਨੇ, ਆਪਾਂ ਨੂੰ ਹੁੰਦਾ ਨਾ ਵੀ ਆਪਾਂ ਉਹਨਾਂ ਨੂੰ ਵਧੀਆ ਜ਼ਿੰਦਗੀ ਦੇਈਏ।
ਫਿਊਚਰ ਦੇ ਵਿੱਚ ਹਾਂਜੀ ਹਾਂਜੀ ਹਾਂਜੀ, ਚਾਹੁੰਦੇ ਤਾਂ ਹੁਣ ਹਰੇਕ ਹੀ ਪੁੱਤ ਚਾਹੁੰਦਾ ਹੀ ਆਪਦੀ ਮਾਂ ਨੂੰ ਕਿ ਵੀ ਮੇਰੀ ਮਾਂ ਖੁਸ਼ ਰਵੇ, ਠੀਕ ਰਵੇ ਜੀ।
ਹੂੰ ਹੂੰ।
ਹਾਲਾਂਕਿ ਕੁਛ ਹੱਦ ਤੱਕ ਹੁਣ ਹਾਲਾਤ ਠੀਕ ਹੈ ਜੀ।
ਪਹਿਲਾਂ ਨਾਲੋਂ ਵਧੀਆ।
ਹਾਂਜੀ, ਪਹਿਲਾਂ ਨਾਲੋਂ ਕੁਛ ਠੀਕ ਹੈ ਜੀ। ਘਰ ਮਤਲਬ ਸ਼ਿਫਟ ਕਰ ਲਿਆ ਸੀਗਾ ਜੀ, ਤੇ ਉਸ ਤੋਂ ਬਾਅਦ ਫਿਰ ਬ੍ਰਦਰ ਨੂੰ ਬਾਹਰ ਭੇਜਤਾ ਸੀਗਾ ਜੀ।
ਹੂੰ
ਮੈਂ ਤੇ ਮੰਮੀ ਰਹਿ ਗਏ ਸੀਗੇ ਜੀ ਇਕੱਲੇ।
ਹੂੰ। ਅੱਛਾ, ਹੁਣ ਭਰਾ ਤੁਹਾਡਾ ਬਾਹਰ ਹੈ?
ਹਾਂਜੀ, ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਆ ਗਿਆ ਸੀ ਬ੍ਰਦਰ, ਆ ਕੇ ਉਹਨੇ ਮੈਰਿਜ ਕਰਵਾ ਲਈ ਸੀ ਜੀ।
ਅੱਛਾ।
ਹੁਣ ਇਸ ਟਾਈਮ ਵੀ ਬ੍ਰਦਰ ਬਾਹਰ ਹੈ ਜੀ।
ਹੂੰ ਹੂੰ ਹੂੰ। ਅੱਛਾ, ਹੁਣ ਠੀਕ ਹੈ, ਵਧੀਆ ਚੱਲ।
ਹਾਂਜੀ, ਹੁਣ ਕੁਛ ਹੱਦ ਤੱਕ ਠੀਕ ਕਹਿ ਸਕਦੇ ਹਾਂ ਜੀ।
ਹੂੰ।
ਮਤਲਬ ਜਿੱਦਾਂ ਮਤਲਬ ਠੀਕ ਹੋਣਾ ਚਾਹੀਦਾ ਉੱਦਾਂ ਤਾਂ ਨਹੀਂ ਹਾਲਾਤ ਹੋਏ ਹਜੇ, ਕਰ ਲਾਂਗੇ ਜੀ।